ਬੱਚੇ ਹੈ ਅ, ਸੜਕਾਂ ਕ੍ਰੋਸ ਕਰਕੇ ਆ ਰਹੇ। ਫਿਲਹਾਲ ਤਾਂ ਉਹਨਾਂ ਦੇ ਮਾਪੇ ਲੈਣ ਦੇ ਲਈ ਆਏ ਨੇ, ਪਰ ਕੋਈ ਵੀ ਜਿਹੜਾ ਵੱਡਾ ਹਾਦਸਾ ਹੈ ਉਹ ਹੋ ਸਕਦਾ ਹੈ। ਮਾਪਿਆਂ ਨੂੰ ਵੀ ਕਾਫੀ ਜਿਹੜੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਜਿਹੜੀ ਜ਼ਿੰਦਗੀ ਹੈ ਉਹ ਦਾਅ ਤੇ ਲਗਾਈ ਜਾ ਰਹੀ ਹੈ।
ਬੈਰੀਕੇਡ ਲਾਣੇ ਚਾਹੀਦੇ, ਰੋਡ ਕ੍ਰੋਸ ਕਰਨੀ ਚਾਹੀਦੀ ਹੈ ਬਿਲਕੁਲ ਬਕਾਇਦਾ। ਵਿੱਚ ਇਹਨਾਂ ਨੂੰ ਫੁੱਟਪਾਥ ਵਿੱਚੋਂ ਕੱਟ ਕੇ ਰਸਤਾ ਬਣਾਉਣਾ ਚਾਹੀਦਾ ਜੀ। ਨਾਲ ਚੌਂਕੀ ਲੱਗਦੀ ਹੈ ਜੀ, ਕੋਈ ਵੀ ਪੁਲਿਸ ਵਾਲਾ ਨਹੀਂ ਹੁੰਦਾ ਇਸ ਟਾਈਮ, ਕੋਈ ਵੀ ਸਿਕਿਉਰਿਟੀ ਗਾਰਡ ਇਹਨਾਂ ਸਕੂਲ ਦਾ ਕੋਈ ਨਹੀਂ ਬਾਹਰ ਆਉਂਦਾ ਜੀ।
ਹਾਂ ਹੂੰ ਅੰਕਲ ਹੱਸਦੇ ਹੋਏ ਨਜ਼ਰ ਆ ਰਹੇ ਤੇ ਜਿਹੜੇ ਬੱਚਿਆਂ ਦੀ ਜ਼ਿ- ਜ਼ਿੰਦਗੀ ਦਾਅ ਤੇ ਲਾਈ ਜਾ ਰਹੀ।
ਹਾਂ, ਅਸੀਂ ਇਹ ਕਹਿਣਾ ਚਾਹੁੰਦੇ ਆ, ਮੇਰੀ ਇੱਕ ਮੇਰੀ ਮੈਂ ਨਹੀਂ ਬਣਾ ਦੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ? ਬੱਚਿਆਂ ਨੂੰ ਤੁਸੀਂ ਅੱਗੇ ਬੱਚਿਆਂ ਨੂੰ ਅੱਗੇ ਬਿਠਾ ਸਕਦੇ ਹੋ ਤੁਸੀਂ?
ਪਹਿਲਾਂ ਪਹਿਲਾਂ ਮੇਰੀ ਵੀਰ ਜੀ ਪਹਿਲਾਂ ਪਹਿਲਾਂ ਮੇਰੀ ਵੀਰ ਜੀ ਗੱਲ ਸੁਣੋ, ਪਹਿਲਾਂ ਮੇਰੀ ਵੀਰ ਜੀ ਗੱਲ ਸੁਣੋ।
ਤੁਸੀਂ ਹੱਸ ਰਹੇ ਹੋ, ਬੱਚੇ ਜ਼ਿੰਦਗੀ ਦਾਅ ਤੇ ਲਾ ਰਹੇ ਹੋ, ਤੁਸੀਂ ਹੱਸ ਰਹੇ ਹੋ ਤੁਸੀਂ। ਦੱਸੋ ਜੀ।
ਜੇ ਵੱਡੇ ਬੱਚੇ ਆਪਣੇ ਆਰਾਮ ਨਾਲ ਬਹਿ ਜਾਂਦੇ, ਹੋਰ ਵੀ ਸਵਾਰੀਆਂ, ਸਾਰੇ ਆਟੋ ਵਾਲੇ ਆ ਪੰਜਾਹ ਪੰਜਾਹ ਸਵਾਰੀਆਂ ਲੈ ਕੇ ਜਾਂਦੇ ਨੇ ਈ ਰਿਕਸ਼ੇ ਵਾਲੇ।
ਨਹੀਂ, ਚੰਦ ਪੈਸਿਆਂ ਦੇ ਖਾਤਰ ਤੁਸੀਂ ਬੱਚੇ ਜ਼ਿੰਦਗੀ ਖਿਲਵਾੜ ਕਰ ਰਹੇ ਹੋ। ਸ਼੍ਰੀਮਾਨ ਜੀ, ਤੁਸੀਂ ਖਿਲਵਾੜ ਕਰ ਰਹੇ ਹੋ ਚੰਦ ਪੈਸਿਆਂ ਦੇ ਖਾਤਰ।
ਉਹ ਨਹੀਂ, ਪੈਸੇ ਕਾਹਦੇ?
ਕੱਲ ਨੂੰ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਏ, ਕੌਣ ਜ਼ਿੰਮੇਵਾਰ ਹੈ?
ਅਸੀਂ ਤਾਂ ਫਰੀ
ਕੋਈ ਸਿਕਿਉਰਿਟੀ ਨਹੀਂ ਹੈ, ਜ਼ੀਰੋ ਸਿਕਿਉਰਿਟੀ ਹੈ।
ਸਕੂਲ ਦੀ ਨਲਾਇਕੀ ਕਿਤੇ ਨਾ ਕਿਤੇ ਅ, ਕਈ ਤਰੀਕੇ ਜਿਹੜੇ ਸਵਾਲ ਖੜੇ ਕਰਦੀ। ਸੋ ਸਾਹਮਣੇ ਤਸਵੀਰ ਹੈ, ਰੋਡ ਇਸ ਜਗ੍ਹਾ ਦੇ ਉੱਪਰ ਕ੍ਰੋਸ ਕਰਦੇ ਆ। ਸੋ ਆ ਟਰੱਕ ਲੰਘ ਰਹੇ ਨੇ, ਦੂਸਰੇ ਪਾਸੇ ਜਿਹੜੇ ਬੱਚੇ ਨੇ ਛੋਟੇ ਛੋਟੇ ਸੜਕ ਕ੍ਰੋਸ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸਕੂਲ ਦੀ ਮੈਨੇਜਮੈਂਟ ਨੂੰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਛੋਟੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਹੈ ਕੀਤਾ ਜਾ ਰਿਹਾ।
ਵਾਲੇ ਪਾਸ਼ਾ ਨਹੀਂ ਜ਼ਿੰਮੇਵਾਰ ਹੈ।
ਜ਼ਿੰਮੇਵਾਰੀ ਲੈਂਦੇ ਹੋ? ਇਹਨਾਂ ਦੇ ਪੇਰੈਂਟਸ ਨੂੰ ਜਵਾਬ ਦੋਗੇ ਤੁਸੀਂ? ਇਹਨਾਂ ਦੇ ਬੱਚਿਆਂ ਦੇ ਪੇਰੈਂਟਸ ਨੂੰ ਜਵਾਬ ਦੋਗੇ ਤੁਸੀਂ? ਬੱਚੇ ਸਾਂਝੇ ਹੀ ਹੁੰਦੇ ਆ ਬੱਚੇ। ਜੇ ਬੱਚੇ ਤੁਸੀਂ ਲੈ ਕੇ ਜਾ ਰਹੇ ਹੋ, ਬਾਊ ਜੀ, ਜ਼ਿੰਮੇਵਾਰੀ ਤੁਹਾਡੀ ਹੈ।
ਉਹ ਬੱਚੇ ਆਪਣੇ ਆਪ ਉਹ ਬਹਿ ਜਾਂਦੇ, ਅੱਗੇ ਬਹਿ ਜਾਂਦੇ ਪਿਆਰ
ਤੁਸੀਂ ਕਹਿੰਦੇ ਸਵਾਰੀ ਹੈ, ਤੁਹਾਡੇ ਕੋਲ ਭੇਜਦੇ ਆ ਤਾਂ ਤੁਹਾਡੀ ਸ- ਇਤਬਾਰ ਕਰਕੇ ਭੇਜਦੇ ਆ, ਤੁਸੀਂ ਉੱਤੋਂ ਹੱਸਦੇ ਪਏ ਹੋ। ਕੱਲ ਨੂੰ ਹਾ- ਕੋਈ ਹਾਦਸਾ ਹੋਏ, ਕੌਣ ਜ਼ਿੰਮੇਵਾਰ ਹੈ?
ਰੱਬ ਨੇ ਹੱਸਣ ਵਾਸਤੇ ਦਿੱਤਾ, ਰੱਬ ਨੇ ਮੂੰਹ ਹੱਸਣ ਵਾਸਤੇ ਦਿੱਤਾ। ਮੈਂ ਹੱਸਣਾ ਹੀ ਹੈ ਔਰ ਰੋਵਾਂ ਮੈਂ ਮੈਂ ਰੋਵਾਂ ਆ ਕੈਮਰੇ ਮਾਰ ਦਿਓ।
ਹੱਸਣ ਵਾਸਤੇ ਤਾਂ ਛੋਟੇ ਛੋਟੇ ਬੱਚੇ ਜ਼ਿੰਦਗੀ ਦਾਅ ਤੇ ਲਾ ਕੇ, ਬੱਚੇ ਜ਼ਿੰਦਗੀ ਦਾਅ ਤੇ ਲਾ ਕੇ ਹੱਸੋਗੇ ਤੁਸੀਂ?
ਨਹੀਂ।
ਤੇ ਮਾਪੇ ਆਪ ਬੜੀ ਮੁਸ਼ਕਲ ਦੇ ਨਾਲ ਟੱਪ ਕੇ ਆਪਣੇ ਬੱਚਿਆਂ ਨੂੰ ਰੋਡ ਕ੍ਰੋਸ ਕਰ ਰਹੇ ਨੇ, ਕਰਾ ਰਹੇ ਨੇ। ਹਾਈਵੇ ਰੋਡ ਹੈ, ਵੱਡੇ ਵੱਡੇ ਟਰੱਕ ਲੰਘਦੇ ਨੇ, ਕੋਈ ਵੀ ਹਾਦਸਾ ਹੋ ਸਕਦਾ ਹੈ। ਮੈਨੇਜਮੈਂਟ ਦਾ, ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਜੇ ਗੱਲ ਕਰੀਏ ਤਾਂ ਸਿਕਿਉਰਿਟੀ ਗਾਰਡ ਨਹੀਂ ਲਾਇਆ ਗਿਆ।
हमने कितनी बार पहले बोल दिया है इस बारे में, लेकिन एक्शन कोई लिया ही नहीं जाता, क्योंकि आप खुद देख सकते हैं कैसे हो रहा है।
ਸੋ ਤਸਵੀਰ ਉਧਰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਲੱਗਦਾ ਪ੍ਰਸ਼ਾ ਸਕੂਲ ਦੀ ਨਲਾਇਕੀ ਹੈ ਜੀ?
बिल्कुल करना चाहिए सर।
ਅੱਛਾ, ਪੈਸੇ ਤਾਂ ਪੂਰੇ ਲਏ ਜਾ ਰਹੇ ਸਕੂਲ ਚੋਂ?
पूरे सर, पूरे।
ਸਭ ਤੋਂ ਪੁਰਾਣਾ ਸਕੂਲ ਹੈ, ਪੱਚੀ ਤੀਹ ਸਾਲ ਪੁਰਾਣਾ ਸਕੂਲ ਹੈਗਾ ਆ। ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਆ ਕਿ ਪ੍ਰਸ਼ਾਸਨ ਉਦੋਂ ਜਾਗੇਗਾ ਜਦੋਂ ਕੋਈ ਹਾਦਸਾ ਹੋ ਜਾਏਗਾ।
ਹਾਂ,
ਐਡਮਿਸ਼ਨ ਫੀਸ ਹੀ ਦੇਖ ਲਓ, ਪੱਚੀ ਤੀਹ ਹਜ਼ਾਰ ਰੁਪਈਆ ਹੈਗੀ। ਛੋਟੇ ਬੱਚੇ ਦੇਖ ਲਓ, ਇਹਦੀ ਬਾਈ ਤੇਈ ਸੌ ਰੁਪਈਆ ਫੀਸ ਹੈਗੀ ਹੈ ਇਹਦੀ।
ਅੱਛਾ ਜੀ, ਤੇ ਰੀਐਡਮਿਸ਼ਨ ਵੀ ਲੈਂਦੇ ਆ?
ਹਾਂਜੀ ਹਾਂਜੀ, ਹਰ ਸਾਲ।
ਅੱਛਾ, ਰੀਐਡਮਿਸ਼ਨ ਦਾ ਸਰਕਾਰ ਨੇ ਇੱਕ ਪਾਸੇ ਰੋਕ ਲਗਾਈ ਹੈ।
ਨਹੀਂ, ਇਹ ਸਾਰੇ ਜਗ੍ਹਾ ਹੈਗਾ ਹੈ, ਚੱਲਦਾ ਹੀ ਹੈ।
ਵੀ ਹੁੰਦਾ ਕਿਤਾਬਾਂ ਤੁਸੀਂ ਲੈਣੀ ਹੈ, ਇਸੇ ਦੁਕਾਨ ਤੋਂ ਲੈਣੀ ਹੈ ਸਾਡੇ।
ਹਾਂਜੀ ਹਾਂਜੀ ਹਾਂਜੀ, ਵਰਦੀ ਵੀ ਤੇ ਕਿਤਾਬਾਂ ਵੀ ਜਿੱਥੋਂ ਸਕੂਲ ਨੇ ਕਹਿੰਦਾ ਉੱਥੋਂ ਹੀ ਲੈਣੀਆਂ ਨੇ।
ਤੁਸੀਂ ਇੱਧਰ ਆਏ ਹੋ, ਐਕਟਿਵਾ ਖੜਾ ਕੇ ਰੋਡ ਕ੍ਰੋਸ ਕਰਕੇ ਗਏ ਹੋ, ਟਰੱਕ ਵੀ ਲੰਘ ਰਹੇ ਨੇ ਵੱਡੇ ਵੱਡੇ, ਕਾਫੀ ਤੇਜ਼ੀ ਨਾਲ ਲੰਘ ਰਹੇ, ਕੱਲ੍ਹ ਨੂੰ ਹਾਦਸਾ ਹੋਵੇ ਕੌਣ ਜ਼ਿੰਮੇਵਾਰ?
ਸਰ।
ਖਰਚੇ ਵੀ ਜ਼ਿਆਦਾ ਹੈ, ਰੀਐਡਮਿਸ਼ਨ ਵੀ ਲਈ ਜਾਂਦੀ ਹੈ, ਫੀਸ ਵੀ ਲਈ ਜਾਂਦੀ, ਪਰ ਉਸ ਦੇ ਬਾਵਜੂਦ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਹੈਗਾ।
ਨਹੀਂ ਸਰ, ਕੋਈ ਕ੍ਰੋਸਿੰਗ ਦੇਖੋ ਤੁਸੀਂ, ਆਪਣੇ ਦੇਖੋ ਨਾ ਸਾਹਮਣੇ।
ਤਸਵੀਰ ਤੁਸੀਂ ਦੇਖ ਸਕਦੇ ਹੋ, ਬੱਚੇ ਨੂੰ ਅੱਗੇ ਬਿਠਾਇਆ ਹੋਇਆ ਹੈ, ਪਰ ਜੋ ਕਿ ਰੂਲਾਂ ਦੇ ਖਿਲਾਫ ਹੈ, ਨਹੀਂ ਬਿਠਾ ਸਕਦੇ। ਛੋਟੇ ਛੋਟੇ ਨੰਨੇ ਮੁੰਨੇ ਬੱਚੇ ਤੁਸੀਂ ਦੇਖ ਸਕਦੇ ਹੋ ਕਿੰਨੀ ਮੁਸ਼ਕਲ ਦੇ ਨਾਲ, ਕਿੰਨੀ ਔਖਾਈ ਦੇ ਨਾਲ ਜਿਹੜੀ ਰੋਡ ਕ੍ਰੋਸ ਕਰਕੇ ਬੈਰੀਕੇਡਿੰਗ ਦੇ ਜਿਹੜੀ ਨੀਚੋਂ ਹੈ ਐਂਗਲ ਬਣੇ, ਐਂਗਲ ਦੇ ਨੀਚੋਂ ਉਤਰ ਕੇ ਆ ਰਹੇ। ਸੋ ਦੂਸਰੇ ਪਾਸੇ ਕਾਫੀ ਤੇਜ਼ੀ ਦੇ ਨਾਲ ਗੱਡੀਆਂ ਬੱਸਾਂ ਤੇ ਵੱਡੇ ਟਰੈਕਟਰ ਟਰਾਲੇ ਇਸੇ ਜਗ੍ਹਾ ਦੇ ਉੱਪਰੋਂ ਲੰਘ ਰਹੇ ਨੇ।
ਨਿਆਣਿਆਂ ਦੀ ਜ਼ਿੰਦਗੀ ਨਾਲ ਕਿਤੇ ਨਾ ਕਿਤੇ ਖਿਲਵਾੜ ਕੀਤਾ ਜਾ ਰਿਹਾ। ਤੁਸੀਂ ਵੀ ਇੱਥੇ ਹੁਣ ਰਿਕਾਰਡਿੰਗ ਕੀਤੀ ਹੈ, ਤੁਸੀਂ ਤੁਹਾਡੇ ਕੈਮਰੇ ਦੇ ਵਿੱਚ ਵੀ ਉਹ ਤਸਵੀਰਾਂ ਕੈਦ ਹੋਣਗੀਆਂ, ਜਿਹੜੀਆਂ ਤਸਵੀਰਾਂ ਇਸ ਸਮਾਜ ਦੇ ਲਈ ਇੱਕ ਕਾਲਾ ਧੱਬਾ ਬਣ ਗਈਆਂ ਹੋਈਆਂ।
ਜੀ, ਪੱਚੀ ਸੌ ਸਤਾਈ ਸੌ ਤੋਂ ਲੈ ਕੇ ਫੀਸ ਹੈ, ਪਰ ਸਿਕਿਉਰਿਟੀ ਦੇ ਨਾਮ ਤੇ ਜਿਹੜਾ ਸਕੂਲ ਹੈ ਉਹ ਜ਼ੀਰੋ ਹੈ। ਸੋ ਦੂਸਰੇ ਪਾਸੇ ਭਗਵੰਤ ਮਾਨ ਸਰਕਾਰ ਕਹਿੰਦੀ ਜਿਹੜੀ ਰੀਐਡਮਿਸ਼ਨ ਹੈ ਉਹ ਨਹੀਂ ਲਈ ਜਾਏਗੀ।
ਨਹੀਂ ਦੇਖੋ, ਚੈਰਿਟੀ ਦੇ ਨਾਂ ਤੇ ਸਕੂਲ ਖੋਲ੍ਹਣਾ, ਜਗ੍ਹਾ ਮਿਲਣੀ, ਉਹਨੂੰ ਸਕੂਲ ਦੀ ਬਿਲਡਿੰਗ ਬਣਨੀ, ਲੋਕਾਂ ਦੇ ਪੈਸੇ ਨਾਲ ਸਕੂਲ ਬਣਿਆ, ਪਰ ਫਿਰ ਵੀ ਜਿਹੜੀ ਜਿਹੜੀਆਂ ਫੀਸਾਂ ਲਿੱਤੀਆਂ ਜਾਂਦੀਆਂ ਤੇ ਮੈਂ ਸਮਝਦਾ ਇੱਕ ਤਰ੍ਹਾਂ ਦਾ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ। ਸਿੱਖਿਆ ਜਿਹੜੀ ਹੈ ਉਹ ਦਿਨ ਬਾ ਦਿਨ ਮਹਿੰਗੀ ਹੁੰਦੀ ਜਾ ਰਹੀ ਹੈ। ਰਾਹੁਲ ਜੀ, ਜੇ ਫੀਸਾਂ ਲੈ ਵੀ ਰਹੇ ਨੇ, ਮੈਂ ਕਹਿੰਦਾ ਜੇ ਤੁਹਾਨੂੰ ਸਿੱਖਿਆ ਦੇ ਵੀ ਰਹੇ ਨੇ ਨਿਆਣਿਆਂ ਨੂੰ, ਪਰ ਇਹ ਜ਼ਿੰਦਗੀ ਨਾਲ ਖੇਡਣ ਦਾ ਇਹਨਾਂ ਦਾ ਹੱਕ ਹੈ? ਇਸ ਚੀਜ਼ ਨੂੰ ਇਹ ਭੁਲਾ ਸਕਦੇ ਨੇ ਵੀ ਇਹ ਬੱਚੇ ਜਿਹੜੇ ਸੜਕਾਂ ਤੇ ਕਿਸੇ ਵੀ ਤਰ੍ਹਾਂ ਦਾ ਹਾਦਸਾ ਹੋ ਸਕਦਾ ਹੈ, ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਮਾਪੇ ਜਿਹੜੇ ਆਟੋ ਚਾਲਕ ਦੇ ਉੱਪਰ, ਸਕੂਲ ਦੀ ਮੈਨੇਜਮੈਂਟ ਦੇ ਉੱਪਰ ਯਕੀਨ ਕਰਕੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਹਵਾਲੇ ਕਰਦੇ ਆ, ਕਿਉਂਕਿ ਸੁਰੱਖਿਆ ਯਕੀਨੀ ਬਣਾਈ ਜਾਵੇ, ਪਰ ਸੁਰੱਖਿਆ ਯਕੀਨੀ ਤਾਂ ਕੀ ਬਣਾਣੀ, ਪਰ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਉਹ ਦਾਅ ਤੇ ਲਗਾਈ ਜਾ ਰਹੀ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਯੂਐਸਪੀ ਸਕੂਲ ਦੇ ਬਾਹਰ ਮੌਜੂਦ ਹੈ। ਤੇ ਗੱਲ ਕਰੀਏ ਕਿਤੇ ਨਾ ਕਿਤੇ ਜਿਹੜੇ ਛੋਟੇ ਛੋਟੇ ਬੱਚੇ, ਛੁੱਟੀ ਹੋ ਗਈ ਹੈ ਤੇ ਉਹਨਾਂ ਦੀ ਜਿਹੜੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਆ ਉਹ ਕੀਤਾ ਜਾ ਰਿਹਾ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਇਹ ਚੰਡੀਗੜ੍ਹ ਹਾਈਵੇ ਰੋਡ ਹੈ, ਹਾਈਵੇ ਰੋਡ ਵੀ ਇਹਨੂੰ ਕਿਹਾ ਜਾਂਦਾ। ਸੋ ਜਿਹੜੇ ਬੱਚੇ ਹੈ ਸੜਕਾਂ ਕ੍ਰੋਸ ਕਰਕੇ ਆ ਰਹੇ, ਫਿਲਹਾਲ ਤਾਂ ਉਹਨਾਂ ਦੇ ਮਾਪੇ ਲੈਣ ਦੇ ਲਈ ਆਏ ਨੇ, ਪਰ ਕੋਈ ਵੀ ਜਿਹੜਾ ਵੱਡਾ ਹਾਦਸਾ ਹੈ ਉਹ ਹੋ ਸਕਦਾ ਹੈ। ਸੋ ਵਾਹਨ ਨੇ ਕਾਫੀ ਤੇਜ਼ੀ ਦੇ ਨਾਲ ਆ ਰਹੇ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਮਾਪਿਆਂ ਨੂੰ ਵੀ ਕਾਫੀ ਜਿਹੜੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਨਾ ਤਾਂ ਇਸ ਜਗ੍ਹਾ ਦੇ ਉੱਪਰੋਂ ਨਾ ਤਾਂ ਕੋਈ ਲੰਘਣ ਦਾ ਰਸਤਾ ਹੈ ਤੇ ਨਾ ਹੀ ਇਸ ਜਗ੍ਹਾ ਦੇ ਉੱਪਰ ਕੋਈ ਸਕੂਲ ਦੇ ਵੱਲੋਂ ਜਿਹੜੇ ਸਿਕਿਉਰਿਟੀ ਗਾਰਡ ਨੇ ਉਹ ਲਗਾਏ ਗਏ ਨੇ। ਸੋ ਫਿਲਹਾਲ ਦੀ ਘੜੀ ਬੱਚੇ ਨੇ, ਬੱਚੇ ਦੇ ਜਿਹੜੀ ਜ਼ਿੰਦਗੀ ਹੈ ਉਹ ਦਾਅ ਤੇ ਲਗਾਈ ਜਾ ਰਹੀ ਹੈ। ਸਰ, ਤੁਸੀਂ ਬੱਚਾ ਲੈਣ ਆਏ ਹੋ ਜੀ?
ਨਹੀਂ ਜੀ,
ਅੱਛਾ, ਤੁਸੀਂ ਇਨਸਾਨੀਅਤ ਦੇ ਨਾਤੇ ਆਪਾਂ ਕਿਸ ਤਰ੍ਹਾਂ ਦੇ ਦੇ ਆ, ਲੱਗਦਾ ਨਹੀਂ ਜਿਹੜੇ ਸਕੂਲ ਦੇ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਇੱਕ ਮੁਲਾਜ਼ਮ ਲਾਣਾ ਚਾਹੀਦਾ ਇਹਨਾਂ ਨੂੰ ਕ੍ਰੋਸ ਕਰਨ ਵਾਸਤੇ? ਹਾਈਵੇ ਰੋਡ ਹੈ, ਕੋਈ ਵੀ ਹਾਦਸਾ ਹੋ ਸਕਦਾ
ਬਿਲਕੁਲ ਜੀ, ਬੈਰੀ ਬੈਰੀਕੇਡ ਲਾਣੇ ਚਾਹੀਦੇ, ਰੋਡ ਕ੍ਰੋਸ ਕਰਨੀ ਚਾਹੀਦੀ ਹੈ ਬਿਲਕੁਲ ਬਕਾਇਦਾ ਵਿੱਚ ਇਹਨਾਂ ਨੂੰ ਫੁੱਟਪਾਥ ਵਿੱਚੋਂ ਕੱਟ ਕੇ ਰਸਤਾ ਬਣਾਉਣਾ ਚਾਹੀਦਾ ਜੀ। ਬਿਲਕੁਲ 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 ਜੀ ਬਿਲਕੁਲ।
ਹੈ, ਇਸੇ ਜਗ੍ਹਾ ਤੋਂ ਉੱਪਰ ਰਸਤਾ ਬਣਾਉਣਾ ਚਾਹੀਦਾ। ਤੇ ਲੱਗਦਾ ਛੋਟੇ ਛੋਟੇ ਬੱਚੇ ਜਿਹੜੀ ਜ਼ਿੰਦਗੀ ਹੈ ਦਾਅ ਤੇ ਲਾਈ ਜਾ ਰਹੀ।
ਕੋਈ ਵੀ ਦੇਖ ਲਓ, ਕੋਈ ਵੀ ਦੇਖ ਲਓ, ਨਾਲ ਚੌਂਕੀ ਲੱਗਦੀ ਹੈ ਜੀ, ਕੋਈ ਵੀ ਪੁਲਿਸ ਵਾਲਾ ਨਹੀਂ ਹੁੰਦਾ ਇਸ ਟਾਈਮ, ਕੋਈ ਵੀ ਸਿਕਿਉਰਿਟੀ ਗਾਰਡ ਇਹਨਾਂ ਸਕੂਲ ਦਾ ਕੋਈ ਨਹੀਂ ਬਾਹਰ ਆਉਂਦਾ ਜੀ।
ਹਾਂ ਹੂੰ ਸਕੂਲ ਦੀ ਸਿਕਿਉਰਿਟੀ ਦੇ ਇੰਤਜ਼ਾਮ ਕਰਨੇ ਚਾਹੀਦੇ।
ਬਿਲਕੁਲ ਬਿਲਕੁਲ ਜੀ ਬਿਲਕੁਲ, ਕੋਈ ਸਿਕਿਉਰਿਟੀ ਨਹੀਂ ਹੈ, ਜ਼ੀਰੋ ਸਿਕਿਉਰਿਟੀ ਹੈ ਇਹਨਾਂ ਦੀ।
ਸੋ ਬਿਲਕੁਲ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਹੈ ਜਿਹੜੀ ਬਿਲਕੁਲ ਜ਼ੀਰੋ ਸਿਕਿਉਰਿਟੀ ਹੈ। ਸੋ ਦੂਸਰੇ ਪਾਸੇ ਤਸਵੀਰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਇੱਕ ਪਾਸੇ ਜਿਹੜੇ ਮਾਪੇ ਨੇ ਆਪਣੇ ਕ੍ਰੋਸ ਕਰ ਰਹੇ ਨੇ ਰੋਡ, ਸੋ ਦੂਸਰੇ ਪਾਸੇ ਆਟੋ ਹੈ ਉਹ ਬੱਚਿਆਂ ਦੇ ਨਾਲ ਲੱਦੇ ਹੋਏ ਨੇ ਤੇ ਭਰੇ ਜਾ ਰਹੇ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਇਹ ਆਟੋ ਦੇ ਹੀ ਜਿਹੜੇ ਆਟੋ ਨੇ ਸਕੂਲ ਦੇ ਬੱਚੇ ਇਸ ਜਗ੍ਹਾ ਵਿੱਚ ਬਿਠਾਏ ਹੋਏ ਨੇ ਤੇ ਪੰਜ ਬੱਚੇ ਨੇ ਤੇ ਦੋ ਦੱਸੇ ਨੇ ਲੇਡੀਜ਼ ਬੈਠੀਆਂ ਹੋਈਆਂ ਨੇ। ਸੋ ਕਿਤੇ ਨਾ ਕਿਤੇ ਜਿਹੜੇ ਅਗਰ ਖੁਦਾ ਨਾ ਖਾਸਤਾ ਕੋਈ ਵਾਰਦਾਤ ਹੁੰਦੀ ਹੈ, ਕੋਈ ਹਾਦਸਾ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ? ਸਕੂਲ ਦੀ ਨਲਾਇਕੀ ਕਿਤੇ ਨਾ ਕਿਤੇ ਕਈ ਤਰੀਕੇ ਜਿਹੜੇ ਸਵਾਲ ਖੜੇ ਕਰਦੀ। ਸੋ ਸਾਹਮਣੇ ਤਸਵੀਰ ਹੈ, ਤਸਵੀਰ ਤੁਸੀਂ ਦੇਖ ਸਕ ਤਸਵੀਰ ਤੁਸੀਂ ਦੇਖ ਸਕਦੇ ਹੋ। ਗੱਲਬਾਤ ਜਿਹੜੀ ਮਾਪਿਆਂ ਨੇ ਜਿਹੜੀ ਜ਼ਰੂਰ ਕਰਾਂਗੇ।
ਕਿਉਂਕਿ ਛੋਟੇ ਛੋਟੇ ਨੰਨੇ ਨੰਨੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਰੋਡ ਇਸ ਜਗ੍ਹਾ ਦੇ ਉੱਪਰ ਕ੍ਰੋਸ ਕਰਦੇ ਆ। ਸੋ ਆ ਟਰੱਕ ਲੰਘ ਰਹੇ ਨੇ, ਦੂਸਰੇ ਪਾਸੇ ਜਿਹੜੇ ਬੱਚੇ ਨੇ ਛੋਟੇ ਛੋਟੇ ਸੜਕ ਕ੍ਰੋਸ ਕਰਦੇ ਹੋਏ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ, ਸਕੂਲ ਦੀ ਮੈਨੇਜਮੈਂਟ ਨੂੰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਛੋਟੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਹੈ ਕੀਤਾ ਜਾ ਰਿਹਾ। ਨਾ ਤਾਂ ਇਸ ਜਗ੍ਹਾ ਦੇ ਉੱਪਰ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਹੈ ਤੇ ਨਾ ਹੀ ਕੋਈ ਇਹਨਾਂ ਦੇ ਵੱਲ ਧਿਆਨ ਦੇ ਰਿਹਾ, ਤੇ ਮਾਪੇ ਆਪ ਬੜੀ ਮੁਸ਼ਕਲ ਦੇ ਨਾਲ ਟੱਪ ਕੇ ਆਪਣੇ ਬੱਚਿਆਂ ਨੂੰ ਰੋਡ ਕ੍ਰੋਸ ਕਰ ਰਹੇ ਨੇ ਕਰਾ ਰਹੇ ਨੇ। ਖੁਦਾ ਨਾ ਖਾਸਤਾ ਕੋਈ ਗੱਲਬਾਤ ਹੁੰਦੀ ਤਾਂ ਕੌਣ ਜ਼ਿੰਮੇਵਾਰ ਹੈ? ਸਰ, ਕਿਸ ਤਰੀਕੇ ਨਾਲ ਦੇ ਦਿਓ, ਹਾਈਵੇ ਰੋਡ ਹੈ, ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਕ੍ਰੋਸ ਕਰਾ ਕੇ ਲਿਆ ਰਹੇ ਹੋ, ਲੱਗਦਾ ਹੈ ਕਿਤੇ ਨਾ ਕਿਤੇ ਕੋਈ ਹਾਦਸਾ ਵੀ ਹੋ ਸਕਦਾ ਹੈ।
ਹੋ ਸਕਦਾ।
ਸਕੂਲ ਦੀ ਮੈਨੇਜਮੈਂਟ ਨੂੰ ਧਿਆਨ ਖਾਸ ਤੌਰ ਤੇ ਕੋਈ ਲਾਣਾ ਚਾਹੀਦਾ ਹੈ।
ਬਿਲਕੁਲ ਲਾਉਣ ਲਾਉਣਾ ਚਾਹੀਦਾ,
ਇੱਕ ਮਿੰਟ ਭੈਣ। ਹਾਂਜੀ,
ਬਿਲਕੁਲ ਧਿਆਨ ਦੇਣਾ ਚਾਹੀਦਾ। ਹਾਦਸਾ ਕਦੇ ਵੀ ਹੋ ਸਕਦਾ।
ਅੱਛਾ, ਸਕੂਲ ਦੀ ਮੈਨੇਜਮੈਂਟ ਨੇ ਕੋਈ ਸਿਕਿਉਰਿਟੀ ਗਾਰਡ ਨਹੀਂ ਲਾਇਆ ਤੇ ਸੜਕ ਸੜਕ ਕ੍ਰੋਸ ਕਰਨ ਵਾਸਤੇ?
ਸਿਕਿਉਰਿਟੀ ਗਾਰਡ ਕਦੇ ਲਾ ਦਿੰਦੇ ਆ, ਕਦੇ ਲਾਉਂਦੇ ਨਹੀਂ।
ਅੱਛਾ ਭੈਣੇ, ਕੀ ਨਾਮ ਹੈ ਤੁਹਾਡਾ? ਬੱਚੇ ਕਿਹੜੀ ਕਲਾਸ ਪੜ੍ਹਦੇ ਹੈ?
सेकंड में।
सेकंड में पढ़ते हैं।
हाँ जी।
अच्छा, लगता नहीं जो छोटे नन्हे मुन्ने बच्चे रोड क्रॉस कर रहे हैं, कभी भी हादसा हो सकता है, क्योंकि ट्रक भी गुजरते हैं यहाँ से।
हाँ जी, होना चाहिए, क्योंकि पुल, हम तो सोचते हैं पुल बनना चाहिए एक ऊपर में हाईवे टाइप का, क्योंकि आए दिन है ना हादसे होते हैं यहाँ पे, एक्सीडेंट होते हैं, बच्चों के भी होते हैं, बहुत है।
पुल बनना चाहिए। हाँ, अच्छा अच्छा, एक तो सड़क क्रॉस कर रहे हैं, दूसरे साइड हम बात करें तो ऑटो में अ, सात बच्चों की जगह है, ज़्यादा बच्चे हैं भरे जा रहे हैं।
फिर बच्चों के पैर में फ्रैक्चर होता है, किसी का कुछ ना कुछ होता है।
लगता है इन्होंने कमाई का साधन बनाया हुआ है।
हाँ जी, हाँ जी।
ਕੀਤੀ ਜਾ ਰਹੀ ਹੈ। ਉੱਥੇ ਹੀ ਜੇ ਗੱਲ ਕਰੀਏ ਤਾਂ ਮਾਪਿਆਂ ਦੇ ਵਿੱਚ ਕਿਤੇ ਨਾ ਕਿਤੇ ਰੋਸ਼ ਵੀ ਹੈ। ਸਿਸਟਰ, ਕਿਸ ਤਰੀਕੇ ਨਾਲ ਦੇਖਦੇ ਹੋ ਜੇ ਗੱਲ ਕਰੀਏ, ਤੁਸੀਂ ਰੋਡ ਕ੍ਰੋਸ ਕਰਾ ਰਹੇ ਹੋ, ਕ੍ਰੋਸ ਕਰਾਉਣ ਨੂੰ ਜਗ੍ਹਾ ਨਹੀਂ ਹੈਗੀ, ਹਾਈਵੇ ਰੋਡ ਹੈ, ਵੱਡੇ ਵੱਡੇ ਟਰੱਕ ਲੰਘਦੇ ਨੇ, ਕੋਈ ਵੀ ਹਾਦਸਾ ਹੋ ਸਕਦਾ ਹੈ। ਮੈਨੇਜਮੈਂਟ ਦਾ, ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਜੇ ਗੱਲ ਕਰੀਏ ਤਾਂ ਸਿਕਿਉਰਿਟੀ ਗਾਰਡ ਨਹੀਂ ਲਾਇਆ ਗਿਆ।
सर, हमने कितनी बार पहले बोल दिया है इस बारे में, लेकिन एक्शन कोई लिया ही नहीं जाता कितनी बार, क्योंकि सेफ्टी ज़रूरी है, सबसे पहले बच्चे की सेफ्टी ज़रूरी है।
ਅੱਛਾ, ਫੀਸ ਪੂਰੀ ਲਈ ਜਾ ਰਹੀ ਹੈ?
फीस तो पूरी ली जाती है।
ਕਹਿੰਦੇ ਇਹ- ਇਹ ਜਿਹੜੀ ਰੀ ਜਿਹੜੀ ਹੁੰਦੀ ਹੈ ਉਹ ਵੀ ਲਈ ਜਾ ਰਹੀ ਹੈ?
सारी, किसी में कोई, हाँ, सारा सारा, उसमें कोई कंसेशन नहीं है।
ਰੀਡ ਰੀਐਡਮਿਸ਼ਨ ਵੀ ਲੈਂਦੇ ਆ? ਹੂੰ
तो हम लोग चाहते हैं थोड़ा सेफ्टी के लिए, फिर सेफ्टी के पर्पज से पहले या तो थोड़ा सा यहाँ से कट करके थोड़ा, तो देखो बच्चों को देखो कि आप खुद देख सकते हैं कैसे हो रहा है।
ਸੋ ਤਸਵੀਰ ਉਧਰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਲੱਗਦਾ ਪ੍ਰਸ਼ਾ ਸਕੂਲ ਦੀ ਨਲਾਇਕੀ ਹੈ ਜੀ?
बिल्कुल करना चाहिए सर।
ਅੱਛਾ, ਪੈਸੇ ਤਾਂ ਪੂਰੇ ਲਏ ਜਾ ਰਹੇ ਸਕੂਲ ਚੋਂ?
पूरे सर, पूरे, बिल्कुल।
ਅੱਛਾ, ਕਿੰਨੀ ਮੰਥਲੀ ਫੀਸ ਹੈ ਬੱਚਿਆਂ ਦੀ?
टू थाउजेंड से ऊपर है, अबाउट टू थाउजेंड।
टू थाउजेंड से ऊपर है?
हाँ जी, हाँ जी, ट्वेंटी सेवन।
तो फिर भी टू थाउजेंड से ऊपर है फीस आपके बच्चे की।
हाँ जी, हाँ जी।
ਹਾਈਵੇ ਰੋਡ ਹੈ, ਸੋ ਦੂਸਰੇ ਪਾਸੇ ਕੋਈ ਵੀ ਜਿਹੜਾ ਧਿਆਨ ਪ੍ਰਸ਼ਾਸਨ ਦੇ ਅ, ਸਕੂਲ ਦੀ ਜਿਹੜੀ ਮੈਨੇਜਮੈਂਟ ਵੱਲੋਂ ਨਹੀਂ ਦਿੱਤਾ ਜਾ ਰਿਹਾ। ਬ੍ਰਦਰ, ਕਿਸ ਕਿਹਾ ਦੇ ਦਿਓ, ਨੰਨੇ ਮੁੰਨੇ ਛੋਟੇ ਛੋਟੇ ਬੱਚੇ ਹੈ ਤੇ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਪ੍ਰਸ਼ਾਸਨ ਦਾ, ਸਕੂਲ ਦੇ ਜਿਹੜੇ ਮੈਨੇਜਮੈਂਟ ਹੈ ਦਾਅ ਤੇ ਲਾ ਰਿਹਾ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਟਪਾ ਰਹੇ ਟਪਾ ਰਹੇ ਹੋ ਉਹਨਾਂ ਨੂੰ।
ਦੇਖੋ ਭਾਜੀ, ਇਹ ਪਹਿਲੇ ਸਾਲ ਇੱਧਰ ਆਇਆ ਆ, ਹਜੇ ਤਾਂ ਪਹਿਲੇ ਛੋਟੇ ਸਕੂਲ 'ਚ ਸੀਗਾ ਤੇ ਮੈਂ ਕਾਫੀ ਵਾਰ ਇੱਧਰੋਂ ਕ੍ਰੋਸ ਕੀਤਾ ਆ, ਤੇ ਕਈ ਵਾਰ ਮੇਰੀ ਮੰਮੀ ਛੱਡਣ ਆਉਂਦੇ ਆ, ਕਈ ਵਾਰ ਮੇਰੀ ਮਾਤਾ ਜੀ ਛੱਡਣ ਆਉਂਦੇ ਆ, ਤੇ ਸਾਨੂੰ ਕਈ ਵਾਰ ਇੱਦਾਂ ਹੁੰਦਾ ਕਿ ਟ੍ਰੈਫਿਕ ਜੇ ਬਹੁਤ ਤੇਜ਼ ਨਿਕਲਦੀ ਇੱਥੋਂ ਦੀ।
ਜੀ। ਅੱਛਾ, ਬਜ਼ੁਰਗ ਬੰਦੇ ਵਾਸਤੇ ਵੀ ਟੱਪਣਾ ਕਾਫੀ ਔਖਾ ਹੋ ਜਾਂਦਾ ਬ੍ਰਦਰ।
ਬਹੁਤ ਔਖਾ ਭਾਜੀ, ਸਭ ਤੋਂ ਪੁਰਾਣਾ ਸਕੂਲ ਹੈ, ਪੱਚੀ ਤੀਹ ਸਾਲ ਪੁਰਾਣਾ ਸਕੂਲ ਹੈਗਾ ਆ।
ਹੂੰ
ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਆ ਕਿ ਪ੍ਰਸ਼ਾਸਨ ਉਦੋਂ ਜਾਗੇਗਾ ਜਦੋਂ ਕੋਈ ਹਾਦਸਾ ਹੋ ਜਾਏਗਾ।
ਹਾਂ,
ਇਹ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਆ।
ਤੇ ਲੱਗਦਾ ਬੈਰੀਕੇਡਿੰਗ ਹੋਣੀ ਚਾਹੀਦੀ ਹੈ, ਉੱਪਰੋਂ ਦੀ ਕੋਈ ਰਸਤਾ ਬਣਨਾ ਚਾਹੀਦਾ।
ਹਾਂ, ਬਿਲਕੁਲ ਬਣਨਾ ਚਾਹੀਦਾ ਜਨਾਬ, ਜਾਂ ਅੰਡਰਗਰਾਉਂਡ ਬਣਾ ਦੇਣ ਜਾਂ ਫਿਰ ਉੱਪਰੋਂ ਬਣਾ ਦੇਣ।
ਅੱਛਾ, ਦੂਸਰੇ ਪਾਸੇ ਇੱਕ ਤਾਂ ਰੋਡ ਕ੍ਰੋਸ ਕਰਨ ਦੀ ਦਿੱਕਤ ਹੈ, ਦੂਸਰੇ ਪਾਸੇ ਆਟੋਆਂ ਦੀ ਗੱਲ ਕਰੀਏ, ਸੱਤ ਸੱਤ ਬੱਚੇ ਆਟੋਆਂ ਦੇ ਵਿੱਚ ਬੈਠਦੇ ਤੇ ਲੱਦ ਕੇ ਲਾਏ ਜਾਂਦੇ ਪੰਦਰਾਂ ਪੰਦਰਾਂ ਵੀਹ ਵੀਹ ਬੱਚੇ।
ਤਾਂ ਉਹ ਦੇਖੋ ਨਾ ਟ੍ਰੈਫਿਕ ਕਿੰਨੀ ਹੋ ਜਾਂਦੀ। ਤੁਸੀਂ ਇਹ ਦੇਖੋ, ਉਧਰਲੇ ਪਾਸੇ ਵੀ ਤੇ ਇੱਧਰਲੇ ਪਾਸੇ ਵੀ ਕਿੰਨੀ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਹੈ ਆਣਾ ਜਾਣਾ।
ਨਲਾਇਕੀ ਹੈ।
ਬਿਲਕੁਲ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਆ। ਸਰਕਾਰ ਕਦੋਂ ਜਾਗੇਗੀ? ਜਦੋਂ ਕੋਈ ਹਾਦਸਾ ਹੋ ਜਾਏਗਾ ਕੋਈ।
ਨਹੀਂ, ਇਹਦੇ ਸਰਕਾਰ ਦਾ ਤਾਂ ਕੋਈ ਰੋਲ ਨਹੀਂ, ਪ੍ਰਸ਼ਾਸਨ ਜਿਹੜੀ ਸਕੂਲ ਦੀ ਮੈਨੇਜਮੈਂਟ ਉਹਨਾਂ ਨੂੰ ਸੋਚਣਾ ਚਾਹੀਦਾ। ਫੀਸਾਂ ਉਹ ਲੈ ਰਹੇ ਪੂਰੀਆਂ।
ਉਹਨਾਂ ਨੂੰ ਵੀ ਸੋਚਣਾ ਚਾਹੀਦਾ, ਬਿਲਕੁਲ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਆ। ਫੀਸਾਂ ਦੇਖ ਲਓ ਕਿੰਨੀਆਂ ਜ਼ਿਆਦਾ ਹੈਗੀਆਂ ਬੱਚਿਆਂ ਦੀਆਂ, ਐਡਮਿਸ਼ਨ ਫੀਸ ਹੀ ਦੇਖ ਲਓ ਪੱਚੀ ਤੀਹ ਹਜ਼ਾਰ ਰੁਪਈਆ ਹੈਗੀ। ਛੋਟੇ ਬੱਚੇ ਦੇਖ ਲਓ, ਇਹਦੀ ਬਾਈ ਤੇਈ ਸੌ ਰੁਪਈਆ ਫੀਸ ਹੈਗੀ ਹੈ ਇਹਦੀ।
ਅੱਛਾ ਜੀ, ਤੇ ਰੀਐਡਮਿਸ਼ਨ ਵੀ ਲੈਂਦੇ ਆ?
ਹਾਂਜੀ ਹਾਂਜੀ, ਹਰ ਸਾਲ।
ਅੱਛਾ, ਰੀਐਡਮਿਸ਼ਨ ਦਾ ਸਰਕਾਰ ਨੇ ਇੱਕ ਪਾਸੇ ਰੋਕ ਲਗਾਈ ਹੈ।
ਨਹੀਂ, ਇਹ ਸਾਰੇ ਜਗ੍ਹਾ ਹੈਗਾ ਹੈ, ਚੱਲਦਾ ਹੀ ਹੈ ਇਹ ਕਹਿਣ ਨੂੰ ਤਾਂ।
ਅੱਛਾ, ਕਿਹਾ ਕਿਹਾ ਜਾਂਦਾ ਇਹ ਵੀ ਹੁੰਦਾ ਕਿਤਾਬਾਂ ਤੁਸੀਂ ਲੈਣੀਆਂ ਇਸੇ ਦੁਕਾਨ ਤੋਂ ਲੈਣੀਆਂ ਸਾਡੇ।
ਹਾਂਜੀ ਹਾਂਜੀ ਹਾਂਜੀ, ਵਰਦੀ ਵੀ ਤੇ ਕਿਤਾਬਾਂ ਵੀ ਜਿੱਥੋਂ ਸਕੂਲ ਨੇ ਕਹਿੰਦਾ ਉੱਥੋਂ ਹੀ ਲੈਣੀਆਂ ਨੇ, ਬਾਹਰੋਂ ਕਿਤੋਂ ਮਿਲਦੀਆਂ ਹੀ ਨਹੀਂ ਆ, ਮਿਲਦੀਆਂ ਹੀ ਨਹੀਂ ਹੈਗੀਆਂ।
ਅੱਛਾ, ਹੋਰ ਪਾਸੋਂ ਮਿਲਦੀਆਂ ਨਹੀਂ ਉਹ, ਤੇ ਲੱਗਦਾ ਵੱਡੀ ਘਪਲਾ ਹੋ ਰਿਹਾ ਜਾਂ ਵੱਡੀ ਕਮਾਈ।
ਇਹ ਘਪਲਾ ਹੀ ਹੈ ਸਾਹਿਬ, ਹੈ ਕੀ ਇਹ ਹੋਰ? ਇਹ ਸਾਰਾ ਕੀ ਹੈ, ਇੱਕ ਸਕੈਮ ਚੱਲ ਰਿਹਾ ਇੱਕ ਹਿਸਾਬ ਨਾਲ, ਸਕੂਲਾਂ ਦਾ ਸਕੈਮ ਹੈ ਇਹ।
ਸੋ ਮਾਪਿਆਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਹੈ ਬੜਾ ਵੱਡਾ ਸਕੈਮ ਚੱਲ ਰਿਹਾ, ਕਿਉਂਕਿ ਜਿਹੜੀ ਕਿਤਾਬਾਂ ਦੀ ਦੁਕਾਨ ਘੋਸ਼ਿਤ ਕਰਦੇ ਉੱਥੇ ਦੁਕਾਨਾਂ ਮਿਲਦੀਆਂ, ਉੱਥੇ ਹੀ ਵਰਦੀ ਮਿਲਦੀ ਹੈ। ਭੈਣੇ, ਕੀ ਕਹਿਣਾ ਚਾਹੋਗੇ? ਛੋਟੇ ਛੋਟੇ ਬੱਚੇ ਤੁਸੀਂ ਇੱਧਰ ਆਏ ਹੋ, ਐਕਟਿਵਾ ਖੜਾ ਕੇ ਰੋਡ ਕ੍ਰੋਸ ਕਰਕੇ ਗਏ ਹੋ, ਟਰੱਕ ਵੀ ਲੰਘ ਰਹੇ ਨੇ ਵੱਡੇ ਵੱਡੇ, ਕਾਫੀ ਤੇਜ਼ੀ ਨਾਲ ਲੰਘ ਰਹੇ, ਕੱਲ੍ਹ ਨੂੰ ਹਾਦਸਾ ਹੋਵੇ ਕੌਣ ਜ਼ਿੰਮੇਵਾਰ?
ਸਰ, ਅਸੀਂ ਸਕੂਲ ਵਾਲਿਆਂ ਨੂੰ ਪਹਿਲਾਂ ਵੀ ਬੋਲ ਚੁੱਕੇ ਹਾਂ, ਪਰ ਕੋਈ ਸੁਣਵਾਈ ਨਹੀਂ ਸਾਡੀ ਹੈਗੀ।
ਹਾਂ ਹੂੰ
ਅਸੀਂ ਇੰਨੀ ਮੁਸ਼ਕਿਲ ਨਾਲ ਕ੍ਰੋਸਿੰਗ ਕਰਵਾਉਂਦੇ, ਕੋਈ ਵੀ ਪ੍ਰੋਬਲਮ ਆ ਸਕਦੀ ਹੈ ਸਾਨੂੰ।
ਅੱਛਾ, ਬੱਚਾ ਤੁਹਾਡੀ ਕਿਹੜੀ ਕਲਾਸ ਪੜ੍ਹਦਾ?
ਹਾਂ, ਫੋਰਥ ਵਿੱਚ ਪੜ੍ਹਦੀ ਬੇਟੀ।
ਫੋਰ। ਤੇ ਫੀਸ ਕਿੰਨੀ ਹੈ ਜੀ?
ਫੀਸ ਹੈਗੀ ਆ ਟਵੰਟੀ ਫਾਈਵ ਥਾਊਸੈਂਡ ਹੈ। ਹਾਂ ਹਾਂ, ਹਾਂਜੀ ਹਾਂਜੀ।
ਪੱਚੀ ਪੱਚੀ ਸੌ ਰੁਪਏ ਫੀਸ ਹੈ, ਤੇ ਇਹ ਕਹਿੰਦੇ ਰੀਐਡਮਿਸ਼ਨ ਵੀ ਲਈ ਇਹਨਾਂ ਨੇ।
ਹਾਂਜੀ ਹਾਂਜੀ, ਉਹ ਸਭ ਕੁਛ ਬਸ ਖਰਚੇ ਬਹੁਤ ਜ਼ਿਆਦਾ ਵਾ, ਪਰ ਕੋਈ ਗੱਲ ਕੋਈ ਸੁਣਦਾ ਹੀ ਨਹੀਂ ਕਿਸੇ ਦੀ ਗੱਲ ਕੋਈ ਵੀ। ਹਾਂ।
ਅੱਛਾ, ਖਰਚੇ ਵੀ ਜ਼ਿਆਦਾ, ਰੀਐਡਮਿਸ਼ਨ ਵੀ ਲਈ ਜਾਂਦੀ ਹੈ, ਫੀਸ ਵੀ ਲਈ ਜਾਂਦੀ, ਪਰ ਉਸ ਦੇ ਬਾਵਜੂਦ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਹੈਗਾ।
ਨਹੀਂ ਸਰ, ਕੋਈ ਕ੍ਰੋਸਿੰਗ ਦੇਖੋ ਤੁਸੀਂ ਆਪਣੇ ਦੇਖੋ ਨਾ ਸਾਹਮਣੇ, ਅਸੀਂ ਆਪ ਆਪਣੇ ਰਿਸਪੋਂਸੀਬਿਲਿਟੀ ਤੇ ਬੱਚਿਆਂ ਨੂੰ ਇੱਧਰ ਕ੍ਰੋਸਿੰਗ ਕਰਵਾਉਂਦੇ ਹਾਂ।
ਅੱਛਾ, ਜੇ ਇਹ ਵੀ ਕਿਹਾ ਜਾਂਦਾ, ਕਹਿੰਦੇ ਜਿਹੜੀ ਦੁਕਾਨ ਇਹਨਾਂ ਨੇ ਘੋਸ਼ਿਤ ਕਰਨੀ ਉੱਥੇ ਕਿਤਾਬਾਂ ਮਿਲੀਆਂ ਤਾਂ ਉੱਥੇ ਯੂਨੀਫਾਰਮ ਮਿਲਣੀ ਹੈ, ਹੋਰ ਪਾਸੋਂ ਲੈ ਹੀ ਨਹੀਂ ਸਕਦੇ।
ਕੋਈ ਹਾਂਜੀ। ਹਾਂਜੀ ਹਾਂਜੀ ਹਾਂਜੀ, ਉੱਥੇ ਹਾਂ, ਸਹੀ ਗੱਲ, ਹਾਂਜੀ।
ਸਹੀ ਗੱਲ ਹੈ? ਤੇ ਹੋਰ ਪਾਸੋਂ ਕਿਤਾਬਾਂ ਮਿਲਦੀਆਂ ਨਹੀਂ ਜਾਂ ਤੁਸੀਂ ਲੈਂਦੇ ਹੋ ਜਾਂ ਉਹ ਰੋਕਦੇ ਹੋ?
ਨਹੀਂ ਸਰ, ਉੱਥੇ ਇੱਕ ਦੁਕਾਨ ਬਸ ਉੱਥੇ ਹੀ ਬਸ ਲਈ ਦੀ ਉਹਨਾਂ ਦੀ ਦੁਕਾਨ ਉੱਥੇ ਸ਼ੋਪ ਹੈਗੀ ਨਾ।
ਤੇ ਲੱਗਦਾ ਕਾਫੀ ਵੱਡਾ ਸਕੈਮ ਹੈ।
ਹਾਂ। ਸਰ, ਕਿਆ ਕਹਿਣਾ, ਕੁਛ ਨਹੀਂ ਕਹਿ ਸਕਦੇ ਸਰ।
ਸੋ ਇਹ ਮਾਪਿਆਂ ਦੇ ਨਾਲ ਗੱਲਬਾਤ ਕੀਤੀ, ਇੱਕ ਵਾਰੀ ਫਿਰ ਜਿਹੜੀ ਤਸਵੀਰ ਦਿਖਾਉਣ ਦੀ ਤੁਹਾਨੂੰ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ, ਜਿੱਥੇ ਆਟੋਆਂ ਦੇ ਵਿੱਚ ਸੱਤ ਤੋਂ ਅੱਠ ਬੱਚੇ ਆ ਉਹ ਬੈਠ ਸਕਦੇ ਆ ਤੇ ਪੰਦਰਾਂ ਤੋਂ ਵੀਹ ਵੀਹ ਬੱਚੇ ਲੱਦ ਕੇ ਲਿਜਾਏ ਜਾ ਰਹੇ ਆ। ਅਗਰ ਕੋਈ ਹਾਦਸਾ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ, ਕਾਫੀ ਵੱਡਾ ਸਵਾਲ ਹੈ। ਸੋ ਦੂਸਰੇ ਪਾਸੇ ਗੱਲ ਕਰੀਏ ਤਾਂ ਰੋਡ ਕ੍ਰੋਸ ਕਰਨ ਦੇ ਲਈ ਕੋਈ ਵੀ ਮੈਨੇਜਮੈਂਟ ਦੇ ਵੱਲੋਂ ਕੋਈ ਵੀ ਜਿਹੜਾ ਮੁਲਾਜ਼ਮ ਜਾਂ ਸਿਕਿਉਰਿਟੀ ਗਾਰਡ ਇਸੇ ਜਗ੍ਹਾ ਦੇ ਉੱਪਰ ਨਹੀਂ ਲਗਾਇਆ ਗਿਆ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਬੱਚੇ ਨੂੰ ਅੱਗੇ ਬਿਠਾਇਆ ਹੋਇਆ ਹੈ, ਪਰ ਜੋ ਕਿ ਰੂਲਾਂ ਦੇ ਖਿਲਾਫ ਹੈ, ਨਹੀਂ ਬਿਠਾ ਸਕਦੇ। ਸੋ ਛੋਟੇ ਛੋਟੇ ਬੱਚੇ ਰੋਡ ਕ੍ਰੋਸ ਕਰਕੇ ਆ ਰਹੇ। ਕਿਹਾ ਜਾ ਰਿਹਾ ਕਿ ਸਕੂਲ ਦੇ ਵੱਲੋਂ ਨਿਰਧਾਰਿਤ ਕੀਤੀ ਜਾਂਦੀ ਹੈ ਦੁਕਾਨ ਕਿ ਇਸ ਦੁਕਾਨ ਤੋਂ ਤੁਹਾਨੂੰ ਯੂਨੀਫਾਰਮ ਮਿਲਣੀ ਹੈ ਤੇ ਇਸੇ ਹੀ ਦੁਕਾਨ ਦੇ ਉੱਪਰੋਂ ਤੁਹਾਨੂੰ ਜਿਹੜੀ ਦੂਸਰੇ ਪਾਸੇ ਤਸਵੀਰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਅਗਲੀ ਸੀਟ ਦੇ ਉੱਪਰ ਤਿੰਨ ਜਣੇ ਬੈਠੇ ਹੋਏ ਨੇ। ਸੋ ਸਕੂਲ ਦੀ ਮੈਨੇਜਮੈਂਟ ਨੂੰ ਧਿਆਨ ਦੇਣ ਦੀ ਲੋੜ ਹੈ। ਸੋ ਤੁਹਾਨੂੰ ਦੱਸ ਰਹੇ ਸੀਗੇ ਕਿ ਸਕੂਲ ਨਿਰਧਾਰਿਤ ਕਰਦਾ ਕਿ ਇਸੇ ਦੁਕਾਨ ਦੇ ਉੱਪਰੋਂ ਯੂਨੀਫਾਰਮ ਮਿਲਣੀ ਹੈ ਤੇ ਇਸੇ ਹੀ ਦੁਕਾਨ ਦੇ ਉੱਪਰੋਂ ਜਿਹੜੀਆਂ ਕਿਤਾਬਾਂ ਮਿਲਣੀਆਂ ਨੇ। ਕਾਫੀ ਵੱਡਾ ਜਿਹੜਾ ਸਕੈਮ ਹੈ ਸਕੂਲ ਦਾ ਚੱਲਦਾ ਹੋਇਆ ਨਜ਼ਰ ਆ ਰਿਹਾ। ਕਿੱਥੇ ਹੈ ਪ੍ਰਸ਼ਾਸਨ, ਕਿੱਥੇ ਹੈ ਮਾਨ ਸਰਕਾਰ? ਕਿਉਂਕਿ ਮਾਨ ਸਰਕਾਰ ਦਾਅਵੇ ਬਹੁਤ ਕਰਦੀ ਹੈ। ਮਾਨ ਸਰਕਾਰ ਦੇ ਵੱਲੋਂ ਬੜੇ ਹੀ ਦਾਅਵੇ ਤੇ ਵਾਅਦੇ ਕੀਤੇ ਗਏ ਸੀ, ਪਰ ਦਾਅਵੇ ਤੇ ਵਾਅਦੇ ਅੱਜ ਫੇਲ ਹੁੰਦੇ ਨਜ਼ਰ ਆ ਰਹੇ, ਕਿਉਂਕਿ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਤੁਸੀਂ ਦੇਖ ਸਕਦੇ ਹੋ ਕਿੰਨੀ ਮੁਸ਼ਕਲ ਦੇ ਨਾਲ, ਕਿੰਨੀ ਔਖਾਈ ਦੇ ਨਾਲ ਜਿਹੜੀ ਰੋਡ ਕ੍ਰੋਸ ਕਰਕੇ ਬੈਰੀਕੇਡਿੰਗ ਦੇ ਜਿਹੜੀ ਨੀਚੋਂ ਹੈ ਐਂਗਲ ਬਣੇ, ਐਂਗਲ ਦੇ ਨੀਚੋਂ ਉਤਰ ਕੇ ਆ ਰਹੇ। ਸੋ ਦੂਸਰੇ ਪਾਸੇ ਕਾਫੀ ਤੇਜ਼ੀ ਦੇ ਨਾਲ ਗੱਡੀਆਂ, ਬੱਸਾਂ ਤੇ ਵੱਡੇ ਟਰੈਕਟਰ ਟਰਾਲੇ ਇਸੇ ਜਗ੍ਹਾ ਦੇ ਉੱਪਰੋਂ ਲੰਘ ਰਹੇ ਨੇ। ਸੋ ਛੋਟੇ ਨੰਨੇ ਮੁੰਨੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਮਾਪਿਆਂ ਦਾ ਕਹਿਣਾ ਕਈ ਵਾਰ ਜਿਹੜੀ ਸ਼ਿਕਾਇਤ ਕਰ ਚੁੱਕੇ, ਪਰ ਕੋਈ ਵੀ ਜਿਹੜੀ ਸੁਣਵਾਈ ਆ ਉਹ ਨਹੀਂ ਕੀਤੀ ਜਾ ਰਹੀ। ਸੋ ਸਕੂਲ ਦੀ ਜਿਹੜੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਮਾਪਿਆਂ ਦੇ ਇਹ ਵੀ ਕਹਿਣਾ ਦੁਕਾਨ ਜਿਹੜੀ ਨਿਰਧਾਰਿਤ ਕੀਤੀ ਜਾਂਦੀ ਹੈ ਕਿ ਇਸੇ ਦੁਕਾਨ ਦੇ ਉੱਪਰ ਤੁਹਾਨੂੰ ਕਿਤਾਬਾਂ ਮਿਲਣਗੀਆਂ ਤੇ ਇਸੇ ਦੁਕਾਨ ਦੇ ਉੱਪਰੋਂ ਤੁਹਾਨੂੰ ਜਿਹੜੀ ਹੈ ਉਹ ਯੂਨੀਫਾਰਮ ਮਿਲੇਗੀ, ਤੇ ਉਸ ਦੁਕਾਨ ਦੇ ਉੱਪਰੋਂ ਮਜਬੂਰਨ ਨੂੰ ਲੈਣੀਆਂ ਪੈਂਦੀਆਂ, ਭਾਵੇਂ ਮਹਿੰਗੀਆਂ ਹੋਣ ਤੇ ਮਾਰਕੀਟ ਦੇ ਰੇਟ ਨਾਲੋਂ ਜਿਹੜੀਆਂ ਮਹਿੰਗੀਆਂ ਕਿਤਾਬਾਂ ਨੇ ਜਿਹੜੀਆਂ ਮਾਪਿਆਂ ਨੂੰ ਮਿਲਦੀਆਂ। ਪਰ ਪ੍ਰਸ਼ਾਸਨ ਜੇ ਡੀਸੀ ਸਾਹਿਬ ਨੂੰ ਜਿਹੜੀ ਜ਼ਰੂਰ ਅਪੀਲ ਕਰਾਂਗੇ ਇੱਧਰ ਧਿਆਨ ਦੇਣ। ਇੱਕ ਪਾਸੇ ਤਾਂ ਜਿਹੜੀ ਛੋਟੇ ਬੱਚੇ ਜਿਹੜੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਹੈ ਉਹ ਕੀਤਾ ਜਾ ਰਿਹਾ ਹੈ, ਸੋ ਦੂਸਰੇ ਪਾਸੇ ਰੀਐਡਮਿਸ਼ਨ ਦੇ ਨਾਂ ਤੇ ਵੱਡੀਆਂ ਵੱਡੀਆਂ ਜਿਹੜੀਆਂ ਰਕਮਾਂ ਨੇ ਉਹ ਹੈਂਟੀਆਂ ਜਾ ਰਹੀਆਂ ਤੇ ਪੱਚੀ ਸੌ ਤੋਂ ਸਤਾਈ ਸੌ ਤੱਕ ਜਿਹੜੀ ਫੀਸ ਹੈ ਪਰ ਜ਼ੀਰੋ ਹੈ। ਸਿਕਿਉਰਿਟੀ ਦੇ ਨਾਮ ਦੇ ਉੱਪਰ ਜਿਹੜਾ ਸਕੂਲ ਹੈ ਉਹ ਜ਼ੀਰੋ ਹੈ। ਸੋ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਮਾਪਿਆਂ ਦੇ ਵੱਲੋਂ ਕਈ ਵਾਰ ਜਿਹੜੀ ਗੁਹਾਰ ਹੈ ਉਹ ਲਗਾਈ ਗਈ ਤੇ ਇਸੇ ਜਗ੍ਹਾ ਦੇ ਉੱਪਰੋਂ ਤੁਸੀਂ ਦੇਖ ਸਕਦੇ ਹੋ ਟਰੱਕ, ਬੱਸਾਂ, ਗੱਡੀਆਂ ਕਾਫੀ ਤੇਜ਼ੀ ਨਾਲ ਲੰਘਦੀਆਂ। ਸੋ ਕੱਲ ਖੁਦਾ ਨਾ ਖਾਸਤਾ ਕੋਈ ਕੱਲ ਨੂੰ ਵੱਡਾ ਹਾਦਸਾ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ? ਕਈ ਤਰੀਕੇ ਜਿਹੜੇ ਸਵਾਲ ਨੇ ਉਹ ਖੜੇ ਹੁੰਦੇ ਨੇ। ਤੇ ਦੂਸਰੇ ਪਾਸੇ ਇਹਨਾਂ ਦਾ ਕਹਿਣਾ ਕਿ ਜਿਹੜੀ ਕਿਤਾਬ ਨਿਰਧਾਰਿਤ ਕੀਤਾ ਜਾਂਦਾ। ਸੋ ਮੈਂ ਫਿਰ ਰਿਪੀਟ ਕਰ ਰਿਹਾ ਕਿ ਦੁਕਾਨ ਨਿਰਧਾਰਿਤ ਕੀਤੀ ਜਾਂਦੀ ਸਕੂਲ ਦੀ ਮੈਨੇਜਮੈਂਟ ਦੇ ਵੱਲੋਂ। ਸੋ ਸਾਡੇ ਸੀਨੀਅਰ ਪੱਤਰਕਾਰ ਜਿਹੜੇ ਪੰਕਜ ਸਿੱਕੀ ਜੀ ਵੀ ਨਾਲ ਆਉਣਾ, ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ, ਕਿਉਂਕਿ ਬੱਚਿਆਂ ਦਾ ਸਵਾਲ ਹੈ, ਬੱਚਿਆਂ ਦੇ ਮਾਪੇ ਨੇ ਕਈ ਪੈਸ ਬੜੇ ਪੈਸੇ ਲਗਾ ਕੇ ਬੱਚਿਆਂ ਨੂੰ ਪੜ੍ਹਾਉਂਦੇ ਨੇ। ਸਿੱਕੀ ਸਾਹਿਬ ਕਿਸ ਤਰੀਕੇ ਨਾਲ ਦੇ ਦਿਓ, ਕਿਉਂਕਿ ਛੋਟੇ ਛੋਟੇ ਬੱਚੇ ਜਿਹੜੀ ਜ਼ਿੰਦਗੀ ਦਾਅ ਤੇ ਲਾਈ ਜਾ ਰਹੀ, ਪਰਿਵਾਰ ਦਾ ਮਾਪਿਆਂ ਦਾ ਕਹਿਣਾ ਕਈ ਵਾਰ ਅਸੀਂ ਸਵਾਲ ਖੜੇ ਕੀਤੇ ਨੇ, ਕਈ ਵਾਰ ਅਸੀਂ ਕਿਹਾ ਜਿਹੜੀ ਬੱਚਿਆਂ ਦੀ ਸਿਕਿਉਰਿਟੀ ਹੈ ਉਹ ਜਿਹੜੀ ਯਕੀਨੀ ਬਣਾਈ ਜਾਵੇ। ਖੁਦਾ ਨਾ ਖਾਸਤਾ ਕੋਈ ਇਸੇ ਜਗ੍ਹਾ ਦੇ ਉੱਪਰ ਹਾਦਸਾ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ?
ਰਾਹੁਲ ਜੀ, ਇਹ ਸਿੱਧਾ ਸਿੱਧਾ ਜਿਹੜੀ ਇਹਦੀ ਜ਼ਿੰਮੇਵਾਰੀ ਹੈ, ਇਹ ਮੈਨੇਜਮੈਂਟ ਨੂੰ ਚੱਕਣੀ ਪਏਗੀ ਇਸ ਚੀਜ਼ ਦੀ, ਕਿਉਂਕਿ ਲੋਕ ਲੱਖਾਂ ਰੁਪਏ ਦੇ ਕੇ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ ਵੀ ਸਾਡੇ ਬੱਚਿਆਂ ਦਾ ਫਿਊਚਰ ਜਿਹੜਾ ਉਹ ਸਿਕਿਉਰ ਹੋ ਸਕੇ ਔਰ ਅੱਗੇ ਜਾ ਕੇ ਚੰਗੀਆਂ ਨੌਕਰੀਆਂ ਪਾ ਸਕਣ ਤੇ ਆਪਣਾ ਜੀਵਨ ਬਸਰ ਕਰ ਸਕਣ।
ਜੀ
ਪਰ ਨਿਆਣਿਆਂ ਦੀ ਜ਼ਿੰਦਗੀ ਨਾਲ ਕਿਤੇ ਨਾ ਕਿਤੇ ਖਿਲਵਾੜ ਕੀਤਾ ਜਾ ਰਿਹਾ। ਤੁਸੀਂ ਵੀ ਇੱਥੇ ਹੁਣ ਰਿਕਾਰਡਿੰਗ ਕੀਤੀ ਹੈ, ਤੁਸੀਂ ਤੁਹਾਡੇ ਕੈਮਰੇ ਦੇ ਵਿੱਚ ਵੀ ਉਹ ਤਸਵੀਰਾਂ ਕੈਦ ਹੋਣਗੀਆਂ, ਜਿਹੜੀਆਂ ਤਸਵੀਰਾਂ ਇਸ ਸਮਾਜ ਦੇ ਲਈ ਇੱਕ ਕਾਲਾ ਧੱਬਾ ਬਣ ਗਈਆਂ ਹੋਈਆਂ।
ਜੀ।
ਬੱਚਾ ਦੇਖੋ ਤੁਸੀਂ, ਸਕੂਲ ਅੱਠ ਦਸ ਘੰਟੇ ਸਕੂਲ ਪੜ੍ਹ ਕੇ ਫਿਰ ਉੱਥੋਂ ਵਾਪਸ ਆ ਰਿਹਾ ਔਰ ਇਹ ਸੜਕ ਪਾਰ ਕਰ ਰਿਹਾ ਉੱਥੇ ਖੜ੍ਹ ਕੇ। ਔਰ ਕਈ ਬੱਚੇ, ਮੈਂ ਕਹਿ ਰਿਹਾ ਵੀ ਪੇਰੈਂਟਸ ਨਾਲ ਨੇ, ਉਹ ਹੱਥ ਫੜ ਕੇ ਸੜਕ ਪਾਰ ਕਰਾ ਰਹੇ ਨੇ, ਪਰ ਕਈ ਬੱਚੇ ਜਿਹੜੇ ਐਸੇ ਨੇ ਵੀ ਇਕੱਲੇ ਸਿੰਗਲ ਇਕੱਲੇ ਇਕੱਲੇ ਬੱਚੇ ਵੀ ਪਾਰ ਕਰ ਰਹੇ, ਵੀ ਉਹਨਾਂ ਦੀ ਸੇਫਟੀ ਕੀ ਹੈ? ਜੇ ਬ- ਬੱਚਿਆਂ ਦੇ ਨਾਲ ਪੇਰੈਂਟਸ ਕਿਤੇ ਨਾ ਕਿਤੇ ਉਹ ਸਾਂਭੇ ਜਾ ਸਕਦੇ ਆ। ਪਰ
ਅੱਛਾ ਸਿੱਕੀ ਸਾਹਿਬ, ਜੇ ਗੱਲ ਕਰੀਏ ਇੱਕ ਪਾਸੇ ਸਿਕਿਉਰਿਟੀ ਦਾ ਲੈ ਕੇ ਕਈ ਤਰੀਕੇ ਦੇ ਸਵਾਲ ਖੜੇ ਕੀਤੇ ਜਾ ਰਹੇ, ਸੋ ਦੂਸਰੇ ਪਾਸੇ ਰਿਮੀਡੀ ਰੀਐਡਮਿਸ਼ਨ ਦੀ ਗੱਲ ਕਰ ਲਈਏ, ਰੀਐਡਮਿਸ਼ਨ ਦੇ ਨਾਂ ਤੇ ਵੱਡੀ ਜਿਹੜੀ ਰਕਮ ਵਸੂਲ ਕੀਤੀ ਜਾ ਰਹੀ। ਸੋ ਪੇਰੈਂਟਸ ਦਾ ਕਹਿਣਾ ਕਿਤੇ ਨਾ ਕਿਤੇ ਸਕੈਮ ਚੱਲ ਰਿਹਾ ਹੈ, ਸਕੈਂਡਲ ਚੱਲ ਰਿਹਾ ਹੈ, ਪੈਸੇ ਹਿੰਟੇ ਜਾਂਦੇ ਨੇ, ਪੱਚੀ ਸੌ ਸਤਾਈ ਸੌ ਤੋਂ ਲੈ ਕੇ ਫੀਸ ਹੈ, ਪਰ ਸਿਕਿਉਰਿਟੀ ਦੇ ਨਾਮ ਤੇ ਜਿਹੜਾ ਸਕੂਲ ਹੈ ਉਹ ਜ਼ੀਰੋ ਹੈ। ਸੋ ਦੂਸਰੇ ਪਾਸੇ ਭਗਵੰਤ ਮਾਨ ਸਰਕਾਰ ਕਹਿੰਦੀ ਜਿਹੜੀ ਰੀਐਡਮਿਸ਼ਨ ਹੈ ਉਹ ਨਹੀਂ ਲਈ ਜਾਏਗੀ, ਸੋ ਉਸ ਦੇ ਬਾਵਜੂਦ ਐਡਾ ਵੱਡਾ ਸਕੈਮ ਚੱਲ ਰਿਹਾ, ਕੌਣ ਜ਼ਿੰਮੇਵਾਰ ਹੈ?
ਨਹੀਂ ਦੇਖੋ,
ਲੱਗਦਾ ਡੀਸੀ ਸਾਹਿਬ ਨੂੰ ਕਾਰਵਾਈ ਤੁਰੰਤ ਕਰਨੀ ਚਾਹੀਦੀ ਹੈ।
ਨਹੀਂ, ਬਿਲਕੁਲ ਕਾਰਵਾਈ ਕਰਨੀ ਚਾਹੀਦੀ ਹੈ। ਇਹ ਤਾਂ ਸਕੂਲ ਵੱਡੇ ਅਦਾਰੇ ਨੇ ਜਿਹੜੇ ਜਿੱਥੇ ਆਪਾਂ ਖੜੇ ਆ, U S P C Jain school ਹੈ ਜਿਹੜਾ, ਇਹ ਇੱਕ ਬਹੁਤ ਵੱਡੀ ਮੈਨੇਜਮੈਂਟ ਹੈ, ਬਹੁਤ ਵੱਡੀ ਕਮਿਊਨਿਟੀ ਹੈ ਲੁਧਿਆਣੇ ਸ਼ਹਿਰ ਦੀ, ਜਿਹੜੀ ਕਮਿਊਨਿਟੀ ਇਸ ਸਕੂਲ ਨੂੰ ਚਲਾ ਰਹੀ ਹੈ। ਦੇਖੋ, ਇੱਕ ਤਰ੍ਹਾਂ ਦਾ ਇਹ ਚੈਰਿਟੀ ਸਿਸਟਮ ਦੇ ਨਾਲ ਸਕੂਲ ਚੱਲ ਰਿਹਾ। ਜੇ ਐਡੇ ਵੱਡੇ ਮੈਂਬਰ ਸਾਹਿਬਾਨ ਇਹਦੇ ਮੈਂਬਰ ਨੇ, ਲੁਧਿਆਣੇ ਸ਼ਹਿਰ ਦੀ ਐਡੀਆਂ ਵੱਡੀਆਂ ਸ਼ਖਸੀਅਤਾਂ ਨੇ ਜੋ ਇਸ ਸਕੂਲ ਨੂੰ ਚਲਾਉਣ ਦੇ ਵਿੱਚ ਆਪਣਾ ਭਾਗੀਦਾਰੀ ਉਹਨਾਂ ਦੀ ਚੱਲ ਰਹੀ ਹੈ ਇਹਦੇ ਵਿੱਚ, ਪਰ ਫਿਰ ਵੀ ਚੈਰਿਟੀ ਦੇ ਨਾਂ ਤੇ ਸਕੂਲ ਖੋਲ੍ਹਣਾ, ਜਗ੍ਹਾ ਮਿਲਣੀ, ਉਹਨੂੰ ਸਕੂਲ ਦੀ ਬਿਲਡਿੰਗ ਬਣਨੀ, ਲੋਕਾਂ ਦੇ ਪੈਸੇ ਨਾਲ ਸਕੂਲ ਬਣਿਆ, ਪਰ ਫਿਰ ਵੀ ਜਿਹੜੀਆਂ ਜਿਹੜੀਆਂ ਫੀਸਾਂ ਲਿੱਤੀਆਂ ਜਾਂਦੀਆਂ ਤੇ ਮੈਂ ਸਮਝਦਾ ਇੱਕ ਤਰ੍ਹਾਂ ਦਾ ਲੋਕਾਂ ਨੂੰ ਠੱਗਿਆ ਜਾ ਰਿਹਾ। ਸਿੱਖਿਆ ਜਿਹੜੀ ਹੈ ਉਹ ਦਿਨ ਬਾ ਦਿਨ ਮਹਿੰਗੀ ਹੁੰਦੀ ਜਾ ਰਹੀ ਹੈ, ਜੇ ਮਹਿੰਗੀ ਹੁੰਦੀ ਵੀ ਪਈ ਹੈ। ਰਾਹੁਲ ਜੀ, ਜੇ ਫੀਸਾਂ ਲੈ ਵੀ ਰਹੇ ਨੇ, ਮੈਂ ਕਹਿੰਦਾ ਜੇ ਤੁਹਾਨੂੰ ਸਿੱਖਿਆ ਦੇ ਵੀ ਰਹੇ ਨੇ ਨਿਆਣਿਆਂ ਨੂੰ, ਪਰ ਇਹ ਜ਼ਿੰਦਗੀ ਨਾਲ ਖੇਡਣ ਦਾ ਇਹਨਾਂ ਦਾ ਹੱਕ ਹੈ? ਇਸ ਚੀਜ਼ ਨੂੰ ਇਹ ਭੁਲਾ ਸਕਦੇ ਨੇ ਵੀ ਇਹ ਬੱਚੇ ਜਿਹੜੇ ਸੜਕਾਂ ਤੇ ਕਿਸੇ ਵੀ ਤਰ੍ਹਾਂ ਦਾ ਹਾਦਸਾ ਹੋ ਸਕਦਾ ਹੈ, ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਅੱਛਾ, ਪਹਿਲਾਂ ਤਾਂ ਜੇ ਗੱਲ ਕਰੀਏ ਅਧਿਆਪਕ ਨੂੰ ਜਿਹੜਾ ਦਰਜਾ ਦਿੱਤਾ ਜਾਂਦਾ ਸੀ ਰੱਬ ਦਾ, ਰੱਬ ਦਾ ਦਰਜਾ ਦਿੱਤਾ ਜਾਂਦਾ ਕਿਉਂਕਿ ਦੇਣਾ ਵੀ ਲਾਜ਼ਮੀ ਹੈ, ਸਿੱਖਿਆ ਦਿੰਦੇ ਨੇ। ਸੋ ਮਾਪਿਆਂ ਤੋਂ ਬਾਅਦ ਅਗਰ ਨਾਮ ਆਉਂਦਾ ਤਾਂ ਅਧਿਆਪਕ ਦਾ ਆਉਂਦਾ। ਸੋ ਲੱਗਦਾ ਹੁਣ ਜਿਹੜੀ ਇਹ ਸਿੱਖਿਆ ਹੈ, ਜਿਹੜਾ ਅਧਿਆਪਕ ਸਿੱਖਿਆ ਦੇ ਰਿਹਾ, ਇਹ ਵੇਚੀ ਜਾ ਰਹੀ ਹੈ।
ਬਿਲਕੁਲ ਵੇਚੀ ਜਾ ਰਹੀ ਹੈ। ਇਹ ਜੱਗ ਜ਼ਾਹਰ ਗੱਲ ਹੈ ਵੀ ਜਿਹੜੀ ਸਿੱਖਿਆ ਦਾ ਹੁਣ ਜਿਹੜਾ ਲੋਕਾਂ ਤੱਕ ਸਿੱਖਿਆ ਪਹੁੰਚ ਰਹੀ ਹੈ, ਜਿਹੜੀ ਸਿੱਖਿਆ ਪਹੁੰਚਣੀ ਚਾਹੀਦੀ ਹੈ, ਚਲੋ ਉਹ ਤਾਂ ਹੰਡਰਡ ਪਰਸੈਂਟ ਕਹਿ ਰਹੇ ਸਕੂਲ ਵਾਲੇ ਵੀ ਅਸੀਂ ਜਿਹੜੀ ਸਿੱਖਿਆ ਉਹ ਆਪਣੇ ਨਾਲੋਂ ਵੱਧ ਸਿੱਖਿਆ ਜਿਹੜੀ ਬੱਚਿਆਂ ਨੂੰ ਦੇ ਰਹੇ ਹਾਂ। ਸਕੂਲ ਦਾ ਸਿਸਟਮ ਵੱਧ ਰਿਹਾ, ਐਜੂਕੇਸ਼ਨ ਦਾ ਸਤਰ ਵੱਧ ਰਿਹਾ, ਹੋਰ ਬੜਾ ਕੁਝ ਸਿਸਟਮ ਹੈ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਪਰ ਸਕੂਲ ਕਿਤੇ ਨਾ ਕਿਤੇ ਜੇ ਤੁਸੀਂ ਸਿੱਖਿਆ ਦੇ ਰਹੇ ਹੋ ਤਾਂ ਉਹਦੇ ਬਦਲੇ ਪੈਸੇ ਵੀ ਲੈ ਰਹੇ ਹੋ ਔਰ ਪੈਸੇ ਕਈ ਗੁਣਾ ਵੱਧ ਲੈ ਰਹੇ ਹੋ।
ਲੈ ਰਹੇ ਹੋ। ਕਹਿੰਦੇ ਸਕੈਂਡਲ ਬਹੁਤ ਤਗੜਾ ਚੱਲ ਰਿਹਾ।
ਮਤਲਬ ਇਹ ਸਾਰੀ ਠੱਗੀ ਦਾ ਸਿਸਟਮ ਬਣਾਇਆ ਨਾ ਨਵਾਂ, ਕਹਿ ਸਕਦੇ ਆਪਾਂ ਸੋਫਿਸਟੀਕੇਟਡ ਠੱਗੀ ਹੈ ਵੀ ਨਾ ਇਹ ਤੇ ਕੋਈ ਸ਼ੱਕ ਕਰ ਸਕਦਾ, ਨਾ ਕੋਈ ਰੌਲਾ ਪਾ ਸਕਦਾ।
ਹੂੰ
ਪੇਰੈਂਟਸ ਤਾਂ ਨਹੀਂ ਬੋਲਦੇ ਵੀ ਸਾਡੇ ਬੱਚੇ ਨੂੰ ਨਾ ਕਿਤੇ ਤੰਗ ਕੀਤਾ ਜਾਵੇ। ਜੇ ਪੇਰੈਂਟਸ ਬੋਲਣਗੇ ਉਹਨਾਂ ਨੂੰ ਕਿਤੇ ਨਾ ਕਿਤੇ ਬੱਚਾ ਨੂੰ ਭੁਗਤਣੀ ਪੈ ਸਕਦੀ ਹੈ, ਕਿਉਂਕਿ ਮੈਨੇਜਮੈਂਟ ਜਿਹੜੀ ਹੈ ਨਾ ਉਹ ਆਪਣੇ ਤੇ ਕਦੀ ਨਾ ਕਦੀ ਦਾਗ ਲੱਗਦਾ ਜਦੋਂ ਦੇਖਦੀ ਹੈ ਨਾ, ਫਿਰ ਉਹ ਕਿਸੇ ਵੀ ਹੱਦ ਤੱਕ ਗਿਰ ਸਕਦੀ ਹੈ। ਸੋ ਮੈਨੇਜਮੈਂਟ ਆ ਕਰੋੜਾਂ ਰੁਪਇਆ, ਲੱਖਾਂ ਰੁਪਏ ਇਹਨਾਂ ਨੇ ਇਕੱਠਾ ਕੀਤਾ, ਪਰ ਜਿਹੜੀ ਜਿਹੜਾ ਉਹ ਜਿਹੜਾ ਸਿਸਟਮ ਹੈ, ਜਿਹੜੀ ਫੈਸਿਲਿਟੀਜ਼ ਹੈ, ਉਹ ਕਿੱਥੇ ਮਿਲ ਰਹੀਆਂ ਆ? ਦਰ ਦਰ ਬੱਚੇ ਸੜਕਾਂ ਪਾਰ ਕਰ ਰਹੇ ਆ, ਕਿਸੇ ਤਰ੍ਹਾਂ ਦੀ ਮਿਸ ਹੈਪਨਿੰਗ ਹੋਈ। ਇੱਥੇ ਲੋਕਲ ਮੈਂ ਲੋਕ ਦੇਖੇ ਨੇ ਬੋਲਦੇ, ਉਹ ਕਹਿੰਦੇ ਕਈ ਤਰ੍ਹਾਂ ਦੇ ਹਾਦਸੇ ਜਿਹੜੇ ਨੇ ਇੱਥੇ ਹੋ ਚੁੱਕੇ ਨੇ, ਪਰ ਮੈਨੇਜਮੈਂਟ ਦੀ ਜਿਹੜੀ ਹੈ ਕੰਨ ਤੇ ਜੂੰ ਨਹੀਂ ਸਰਕ ਰਹੀ। ਹੁਣ ਇਹ ਹੈ ਵੀ ਲੋਕਾਂ ਨੂੰ ਇਕੱਠੇ ਹੋ ਕੇ ਜਦੋਂ ਹੱਲਾ ਵੱਜੇਗਾ, ਜਦੋਂ ਪੰਜ ਸੱਤ ਸੌ ਬੰਦਾ ਧਰਨਾ ਦੇਗਾ, ਫਿਰ ਸ਼ਾਇਦ ਮੈਨੇਜਮੈਂਟ ਦੀ ਅੱਖਾਂ ਖੁੱਲਣ।
ਸੋ ਬਿਲਕੁਲ ਪੰਕਜ ਸਿੱਕੀ ਨਾਲ ਗੱਲਬਾਤ ਕੀਤੀ ਜੋ ਕਿ ਸੀਨੀਅਰ ਰਿਪੋਰਟਰ ਨੇ। ਸੋ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਜਿਹੜੇ ਪੇਰੈਂਟਸ ਨਾਲ ਗੱਲਬਾਤ ਕੀਤੀ ਗਈ ਸੀ, ਪੇਰੈਂਟਸ ਦਾ ਇਹ ਕਹਿਣਾ ਕਿ ਆਏ ਦਿਨ ਜਿਹੜੇ ਹਾਦਸੇ ਇਸੇ ਜਗ੍ਹਾ ਦੇ ਉੱਪਰ ਹੁੰਦੇ ਵੀ, ਪਰ ਕੋਈ ਵੀ ਜਿਹੜੀ ਸਕੂਲ ਦੀ ਮੈਨੇਜਮੈਂਟ ਦੇ ਉੱਪਰ ਕੋਈ ਵੀ ਜਿਹੜਾ ਉਹਨਾਂ ਵੱਲੋਂ ਜਿਹੜਾ ਧਿਆਨ ਆ ਉਹ ਨਹੀਂ ਦਿੱਤਾ ਜਾ ਰਿਹਾ। ਸੋ ਬਿਲਕੁਲ ਹੁਣੇ ਆਉਣ ਵਾਲਾ ਸਮਾਂ ਦੱਸੂਗਾ, ਖਬਰ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਤੇ ਜਿਹੜਾ ਸਕੂਲ ਮੈਨੇਜਮੈਂਟ ਹੈ ਉਹ ਕਿਸੇ ਹਰਕਤ ਦੇ ਵਿੱਚ ਆਉਂਦਾ ਕਿ ਨਹੀਂ ਆਉਂਦਾ, ਸਕੂਲ ਦੇ ਜਿਹੜੇ ਬੱਚਿਆਂ ਦੀ ਜਿਹੜੀ ਸਿਕਿਉਰਿਟੀ ਹੈ, ਸੁਰੱਖਿਆ ਹੈ, ਉਹ ਯਕੀਨੀ ਬਣਾਈ ਜਾਂਦੀ ਕਿ ਨਹੀਂ ਬਣਾਈ ਜਾਂਦੀ। ਸੋ ਆਉਣ ਵਾਲਾ ਸਮਾਂ ਦੱਸੂਗਾ, ਕਾਫੀ ਵੱਡਾ ਸਵਾਲ ਹੈ। ਸੋ ਦੂਸਰੇ ਪਾਸੇ ਰੀਐਡਮਿਸ਼ਨ ਦੇ ਨਾਂ ਤੇ, ਭਾਵੇਂ ਰੀਐਡਮਿਸ਼ਨ ਦੇ ਨਾਂ ਤੇ ਗੱਲ ਕਰ ਲਈਏ ਤਾਂ ਭਾਵੇਂ ਫੀਸ ਦੀ ਗੱਲ ਕਰ ਲਈਏ ਤਾਂ ਬੜੇ ਵੱਡੇ ਪੈਸੇ ਹੇਠੇ ਜਾਂਦੇ। ਸੋ ਬੱਚਿਆਂ ਦੀ ਤੁਸੀਂ ਦੇਖ ਸਕਦੇ ਹੋ ਜਿਹੜੇ ਬੱਚੇ ਹੈ ਅੰਕਲ ਹੱਸਦੇ ਹੋਏ ਨਜ਼ਰ ਆ ਰਹੇ ਤੇ ਜਿਹੜੇ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਈ ਜਾ ਰਹੀ।
ਹਾਂ, ਅਸੀਂ ਤਾਂ ਕਹਿਣਾ ਚਾਹੁੰਦੇ ਆ, ਮੇਰੀ ਇੱਕ ਮੇਰੀ ਨਹੀਂ ਬਣਾ ਦੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ? ਬੱਚਿਆਂ ਨੂੰ ਤੁਸੀਂ ਅੱਗੇ ਬੱਚਿਆਂ ਨੂੰ ਅੱਗੇ ਬਿਠਾ ਸਕਦੇ ਹੋ ਤੁਸੀਂ?
ਪਹਿਲਾਂ ਪਹਿਲਾਂ ਮੇਰੀ ਵੀਰ ਜੀ ਪਹਿਲਾਂ ਪਹਿਲਾਂ ਮੇਰੀ ਵੀਰ ਜੀ ਗੱਲ ਸੁਣੋ, ਪਹਿਲਾਂ ਮੇਰੀ ਵੀਰ ਜੀ ਗੱਲ ਸੁਣੋ।
ਤੁਸੀਂ ਹੱਸ ਰਹੇ ਹੋ, ਬੱਚੇ ਜ਼ਿੰਦਗੀ ਦਾਅ ਤੇ ਲਾ ਰਹੇ ਹੋ, ਤੁਸੀਂ ਹੱਸ ਰਹੇ ਹੋ ਸੀ। ਦੱਸੋ ਜੀ।
ਆ ਜੈਨ ਸਕੂਲ ਹੈ, ਕ੍ਰੋਸਿੰਗ ਹੋਣੀ ਨਹੀਂ ਚਾਹੀਦੀ, ਉਧਰੋਂ ਹੀ ਬ- ਲੱਦ ਕੇ ਆਉਣਾ ਚਾਹੀਦਾ। ਚਲੋ ਬੱਚੇ ਦਾ ਇਹ ਮਾੜਾ ਹੀ ਮੋੜ ਤੇ ਕਣਾ, ਕੋਈ ਐਸੀ ਗੱਲ ਨਹੀਂ।
ਸ਼੍ਰੀਮਾਨ ਜੀ, ਕ੍ਰੋਸਿੰਗ ਦਾ ਠੀਕ ਹੈ, ਤੁਸੀਂ ਬੱਚੇ ਅੱਗੇ ਬਿਠਾਏ, ਤੁਹਾਡੇ ਨਾਲ ਸਵਾਲ ਕਰ ਰਹੇ ਹੋ, ਤੁਸੀਂ ਹੱਸ ਰਹੇ ਹੋ, ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾ ਰਹੇ ਹੋ ਤੁਸੀਂ।
ਆਹ ਮੋੜ ਨਹੀਂ ਉਤਰਨਾ ਨਹੀਂ, ਛੋਟੇ ਬੱਚੇ ਤੇ ਹੋਣ ਨਾ, ਫਿਰ ਫਿਰ ਕੋਈ ਦਿੱਕਤ ਆਉਂਦੀ ਹੈ। ਵੇ ਵੱਡੇ ਬੱਚੇ ਆਪਣੇ ਆਰਾਮ ਨਾਲ ਬਹਿ ਜਾਂਦੇ, ਹੋਰ ਵੀ ਸਵਾਰੀਆਂ ਸਾਰੇ ਆਟੋ ਵਾਲੇ ਆਹ ਪੰਜਾਹ ਪੰਜਾਹ ਸਵਾਰੀਆਂ ਲੈ ਕੇ ਜਾਂਦੇ ਨੇ ਈ ਰਿਕਸ਼ੇ ਵਾਲੇ।
ਨਹੀਂ, ਚੰਦ ਪੈਸਿਆਂ ਦੇ ਖਾਤਰ ਤੁਸੀਂ ਬੱਚੇ ਜ਼ਿੰਦਗੀ ਖਿਲਵਾੜ ਕਰ ਰਹੇ ਹੋ। ਸ਼੍ਰੀਮਾਨ ਜੀ, ਤੁਸੀਂ ਖਿਲਵਾੜ ਕਰ ਰਹੇ ਹੋ ਚੰਦ ਪੈਸਿਆਂ ਦੇ ਖਾਤਰ।
ਉਹ ਨਹੀਂ, ਪੈਸੇ ਕਾਹਦੇ?
ਕੱਲ ਨੂੰ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਏ, ਕੌਣ ਜ਼ਿੰਮੇਵਾਰ ਹੈ?
ਇਹ ਤਾਂ ਫਰੀ ਆ। ਉਹ ਸਾਰੇ ਜ਼ਿੰਮੇਵਾਰ ਹੈ, ਪਾਤਸ਼ਾਹ ਨਹੀਂ ਜ਼ਿੰਮੇਵਾਰ ਹੈ।
ਜ਼ਿੰਮੇਵਾਰੀ ਲੈਂਦੇ ਹੋ? ਇਹਨਾਂ ਦੇ ਪੇਰੈਂਟਸ ਨੂੰ ਜਵਾਬ ਦੋਗੇ ਤੁਸੀਂ?
ਹੈਂ,
ਇਹਨਾਂ ਦੇ ਬੱਚਿਆਂ ਦੇ ਪੇਰੈਂਟਸ ਨੂੰ ਜਵਾਬ ਦੋਗੇ ਤੁਸੀਂ?
ਇਹ ਸਾਡੀ ਸਵਾਰੀ ਆ, ਉਹ ਘਰ ਦੇ ਨਹੀਂ ਹੈਗੇ ਕੋਈ ਸਿਸਟਮ।
ਤੇ ਘਰ ਦੇ ਨਹੀਂ, ਬੱਚੇ ਸਾਂਝੇ ਹੀ ਹੁੰਦੇ ਆ ਬੱਚੇ। ਜੇ ਬੱਚੇ ਤੁਸੀਂ ਲੈ ਕੇ ਜਾ ਰਹੇ ਹੋ, ਬਾਊ ਜੀ ਜ਼ਿੰਮੇਵਾਰੀ ਤੁਹਾਡੀ ਹੈ।
ਉਹ ਬੱਚੇ ਆਪਣੇ ਆਪ ਉਹ ਬਹਿ ਜਾਂਦੇ, ਅੱਗੇ ਬਹਿ ਜਾਂਦੇ, ਪਿਆਰ ਉਹ ਪਿਆਰ ਨਾਲ ਬਹਿ ਜਾਂਦੇ ਅੱਗੇ।
ਤੁਸੀਂ ਕਹਿੰਦੇ ਸਵਾਰੀ ਹੈ, ਤੁਸੀਂ ਕਹਿੰਦੇ ਸਵਾਰੀ ਹੈ ਸਾਡੇ, ਮੇਰੀ ਜ਼ਿੰਮੇਵਾਰੀ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ, ਕਿਉਂਕਿ ਛੋਟੇ ਛੋਟੇ ਬੱਚੇ ਹੈ, ਤੁਸੀਂ ਲੈ ਕੇ ਜਾ ਰਹੇ ਹੋ।
ਨਹੀਂ ਨਹੀਂ, ਅੱਗੇ ਆ ਜਾਂਦੇ ਆ ਵੀਰ ਜੀ, ਅੱਗੇ ਆ ਜਾਂਦੇ।
ਪੇਰੈਂਟਸ ਤੁਹਾਡੀ ਜਿਹੜੇ ਗੱਲ ਕਰੀਏ ਤਾਂ ਤੁਹਾਡੇ ਕੋਲ ਭੇਜਦੇ ਤਾਂ ਤੁਹਾਡੀ ਇਤਬਾਰ ਕਰਕੇ ਭੇਜਦੇ ਹੈ, ਤੁਸੀਂ ਉੱਤੋਂ ਹੱਸਦੇ ਪਏ ਹੋ।
ਭਰਾ ਬਣਾ ਯਾਰ,
ਕੱਲ ਨੂੰ ਕੋਈ ਹਾਦਸਾ ਹੋਏ, ਕੌਣ ਜ਼ਿੰਮੇਵਾਰ ਹੈ?
ਆਹੋ ਰੱਬ ਨੇ ਹੱਸਣ ਵਾਸਤੇ ਦਿੱਤਾ, ਰੱਬ ਨੇ ਮੂੰਹ ਹੱਸਣ ਵਾਸਤੇ ਦਿੱਤਾ, ਮੈਂ ਹੱਸਣਾ ਹੀ ਹੈ।
ਹੱਸਣ ਵਾਸਤੇ ਤਾਂ ਛੋਟੇ ਛੋਟੇ ਬੱਚੇ ਜ਼ਿੰਦਗੀ ਦਾਅ ਤੇ ਲਾ ਕੇ, ਬੱਚੇ ਜ਼ਿੰਦਗੀ ਦਾਅ ਤੇ ਲਾ ਕੇ ਹੱਸੋਗੇ ਤੁਸੀਂ?
ਉਹ ਰੋਵਾਂ ਮੈਂ ਮੈਂ ਰੋਵਾਂ? ਆ ਕੈਮਰੇ ਮਾਰ ਦਿਓ। ਨਹੀਂ, ਇਹ ਕੈਮਰਾ ਲੈ ਕੇ ਆ ਜਾਂਦੇ ਜਿੱਥੇ ਲੋੜ ਉੱਥੇ ਤਾਂ ਆਉਂਦੇ ਨਹੀਂ ਆ, ਜਿੱਥੇ ਲੋੜ ਉੱਥੇ ਤਾਂ ਤੁਸੀਂ
ਆ ਬੇਟਾ, ਕੀ ਕਹਿਣਾ ਚਾਹੋਗੇ? ਤੁਹਾਡੇ ਹੱਸਦੇ ਪਏ ਜੀ,
नहीं, हम तो आराम से आ जाते हैं।
ਆਉਂਦੇ ਨਹੀਂ। ਸਾਰੀ ਸੜਕ ਟੁੱਟੀਆਂ ਪਈ ਹੈ।
ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
बाकी नहीं, हमें।
ਸੋ ਤੁਸੀਂ ਦੇਖ ਸਕਦੇ ਹੋ ਆਟੋ ਚਾਲਕ ਨਾਲ ਗੱਲਬਾਤ ਕੀਤੀ ਤੇ ਛੋਟੇ ਛੋਟੇ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾ ਰਹੇ ਨੇ। ਦਾਅ ਤੇ ਲਾਉਣ ਤੋਂ ਬਾਅਦ ਹੱਸਦੇ ਹੋਏ ਨਜ਼ਰ ਆ ਰਹੇ, ਕਹਿੰਦੇ ਕੱਲ ਨੂੰ ਕੁਝ ਹੁੰਦਾ ਤਾਂ ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ। ਇਹ ਅਸੀਂ ਨਹੀਂ ਕਹਿ ਰਹੇ, ਆਟੋ ਚਾਲਕ ਦਾ ਕਹਿਣਾ, ਉਹਨਾਂ ਦਾ ਕਹਿਣਾ ਅਗਰ ਕੱਲ ਨੂੰ ਕੋਈ ਹਾਦਸਾ ਹੋਵੇ ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ। ਸੋ ਜਿਹੜੇ ਬੱਚੇ ਨੇ, ਮਾਪੇ ਜਿਹੜੇ ਆਟੋ ਚਾਲਕ ਦੇ ਉੱਪਰ, ਸਕੂਲ ਦੀ ਮੈਨੇਜਮੈਂਟ ਦੇ ਉੱਪਰ ਯਕੀਨ ਕਰਕੇ ਆਪਣੇ ਬੱਚਿਆਂ ਨੂੰ ਉਹਨਾਂ ਦੇ ਹਵਾਲੇ ਕਰਦੇ ਆ, ਕਿਉਂਕਿ ਸੁਰੱਖਿਆ ਯਕੀਨੀ ਬਣਾਈ ਜਾਵੇ, ਪਰ ਸੁਰੱਖਿਆ ਯਕੀਨੀ ਤਾਂ ਕੀ ਬਣਾਉਣੀ, ਪਰ ਛੋਟੇ ਛੋਟੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਉਹ ਦਾਅ ਤੇ ਲਗਾਈ ਜਾ ਰਹੀ। ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਅ, ਤੁਸੀਂ ਦੇਖ ਸਕਦੇ ਹੋ ਜਿਹੜੇ ਅ, ਬਾਹਰ ਬੋਰਡ ਤਾਂ ਬੜੇ ਲਾਏ ਹੋਏ ਨੇ, ਪਰ ਬੋਰਡ ਦੇ ਉੱਪਰ ਕੱਲੇ ਬੋਰਡ ਰਹਿ ਗਏ ਨੇ, ਕੱਲੀ ਵਰਡਿੰਗ ਰਹਿ ਗਈ ਹੈ, ਪਰ ਜਿਹੜੇ ਛੋਟੇ ਛੋਟੇ ਬੱਚਿਆਂ ਵੱਲ ਕੋਈ ਵੀ ਜਿਹੜਾ ਧਿਆਨ ਆ ਉਹ ਨਹੀਂ ਦਿੱਤਾ ਜਾ ਰਿਹਾ ਤੇ ਛੋਟੇ ਛੋਟੇ ਬੱਚੇ ਜਿਹੜੀ ਜ਼ਿੰਦਗੀ ਹੈ ਉਹ ਦਾਅ ਤੇ ਲਗਾਈ ਜਾ ਰਹੀ। ਸੋ ਬਿਲਕੁਲ ਹੁਣੇ ਆਉਣ ਵਾਲਾ ਸਮਾਂ ਦੱਸੂਗਾ ਪ੍ਰਸ਼ਾਸਨ ਕਦੋਂ ਹਰਕਤ ਦੇ ਵਿੱਚ ਆਉਂਦਾ ਹੈ। ਪ੍ਰਸ਼ਾਸਨ ਇਸੇ ਤਰੀਕੇ ਨਾਲ ਅਗਰ ਕੁੰਭਕਰਨ ਦੀ ਨੀਂਦ ਸੁੱਤਾ ਰਹਿੰਦਾ ਤਾਂ ਛੋਟੇ ਛੋਟੇ ਬੱਚਿਆਂ ਦਾ ਹਾਦਸਾ ਕਦੇ ਵੀ ਹੋ ਸਕਦਾ ਹੈ। ਹੁਣੇ ਆਉਣ ਵਾਲਾ ਸਮਾਂ ਦੱਸੂਗਾ ਸਕੂਲ ਦੀ ਮੈਨੇਜਮੈਂਟ ਛੋਟੇ ਛੋਟੇ ਬੱਚੇ ਦੀ ਜਿਹੜੀ ਸੁਰੱਖਿਆ ਉਹ ਯਕੀਨੀ ਬਣਾਉਂਦੀ ਕਿ ਨਹੀਂ ਬਣਾਉਂਦੀ। ਇਹੋ ਜਿਹੀ ਖਬਰ ਲੈ ਕੇ ਫਿਰ ਦੁਬਾਰਾ ਤੁਹਾਡੇ ਤੱਕ ਰੂਬਰੂ ਹੋਵਾਂਗੇ। ਸੋ ਇਹੋ ਜਿਹੇ ਅ, ਮਾਮਲੇ ਲੈ ਕੇ ਫਿਰ ਹੋਵਾਂਗੇ, ਕਿਉਂਕਿ ਜੇ ਗੱਲ ਕਰੀਏ ਛੋਟੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਸੋ ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home, Ludhiana.
ਸੋ ਤਸਵੀਰਾਂ ਦੇ ਵਿੱਚ ਜਿਸ ਤੁਹਾਨੂੰ ਜਿਹੜੇ ਸਕੂਲ ਦੀ ਖਬਰ ਤੁਹਾਡੇ ਤੱਕ ਸਾਂਝੀ ਕੀਤੀ ਹੈ, ਉਹ ਲੁਧਿਆਣੇ ਦਾ ਯੂ ਐਸ ਪੀ ਸੀ ਸਕੂਲ ਹੈ ਚੰਡੀਗੜ੍ਹ ਰੋਡ ਦੇ ਉੱਤੇ। ਸੋ ਇੱਕ ਬਹੁਤ ਵੱਡਾ ਅਦਾਰੇ ਦੇ ਨਾਲ ਇਹ ਜੁੜਿਆ ਹੋਇਆ ਸਕੂਲ ਹੈ। ਇਸ ਦੀ ਮੈਨੇਜਮੈਂਟ ਦੇ ਵਿੱਚ ਲੁਧਿਆਣੇ ਦੀਆਂ ਕਈ ਸ਼ਖਸੀਅਤਾਂ ਨੇ ਜਿਹੜੀਆਂ ਇਸ ਮੈਨੇਜਮੈਂਟ ਦਾ ਹਿੱਸਾ ਨੇ ਔਰ ਸਕੂਲ ਦੇ ਲਈ ਉਹ ਕਾਫੀ ਪਿਛਲੇ ਸਮੇਂ ਤੋਂ ਕੰਮ ਕਰਦੇ ਆ ਰਹੀਆਂ ਆ। ਪਰ ਜਿਹੜੀਆਂ ਪ੍ਰੋਬਲਮਸ ਆਮ ਜਨਤਾ ਨੂੰ ਜਾਂ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਫੇਸ ਕਰਨੀਆਂ ਪੈ ਰਹੀਆਂ, ਉਹ ਜਿਹੜੀਆਂ ਪ੍ਰੋਬਲਮ ਅਸੀਂ ਤੁਹਾਡੇ ਤੱਕ ਸ਼ੇਅਰ ਕੀਤੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੀ ਜਾਨ ਦੇ ਨਾਲ ਕਿਸ ਢੰਗ ਨਾਲ ਖਿਲਵਾੜ ਹੋ ਰਿਹਾ। ਔਰ ਸਕੂਲ ਮੈਨੇਜਮੈਂਟ ਨੂੰ ਅਸੀਂ ਫੋਨ ਕਾਲਸ ਕੀਤੀਆਂ, ਉਹਨਾਂ ਵੱਲੋਂ ਸਾਡੀਆਂ ਜਿਹੜੀਆਂ ਫੋਨ ਕਾਲਸ ਨੇ ਉਹ ਪਿਕ ਨਹੀਂ ਕੀਤੀਆਂ ਗਈਆਂ, ਕਿਉਂਕਿ ਸਾਡਾ ਮਕਸਦ ਹੁੰਦਾ ਵੀ ਦੋਨੋਂ ਧਿਰਾਂ ਦੇ ਜਿਹੜੇ ਪੱਖ ਨੇ ਉਹ ਤੁਹਾਡੇ ਤੱਕ ਰੱਖੇ ਜਾਣ। ਬੱਚਿਆਂ ਨੇ, ਉਹਨਾਂ ਦੇ ਪੇਰੈਂਟਸ ਨੇ ਔਰ ਆਮ ਜਨਤਾ ਨੇ ਜਿਹੜੀਆਂ ਪ੍ਰੋਬਲਮਸ ਨੇ ਉਹ ਤੁਹਾਡੇ ਤੱਕ ਅਸੀਂ ਸਾਂਝੀਆਂ ਕੀਤੀਆਂ ਵੀ ਕਿਸ ਢੰਗ ਨਾਲ ਉਹਨਾਂ ਨੂੰ ਇਹ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਸਕੂਲ ਪ੍ਰਸ਼ਾਸਨ ਨਾਲ ਅਸੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਵੱਲੋਂ ਕਿਸੇ ਵੀ ਪ੍ਰਕਾਰ ਦੀ ਸਾਨੂੰ ਫੋਨ ਕਾਲਸ ਨਹੀਂ ਪਿਕ ਕੀਤੀਆਂ ਗਈਆਂ, ਸਾਨੂੰ ਕੋਈ ਪ੍ਰਤੀਕਿਰਿਆ ਨਹੀਂ ਆਈ। ਸੋ ਇਸੇ ਕਰਕੇ ਸਾਡਾ ਅ, ਮਕਸਦ ਬਣਦਾ ਵੀ ਦੋਨੋਂ ਧਿਰਾਂ ਦਾ ਜਿਹੜਾ ਪੱਖ ਹੈ ਉਹ ਤੁਹਾਡੇ ਤੱਕ ਰੱਖਿਆ ਜਾਵੇ। ਪਰ ਇਨ ਫਿਊਚਰ ਅਗਰ ਸਕੂਲ ਵਾਲੇ ਅ, ਸਾਡੀ ਫੋਨ ਕਾਲਸ ਪਿਕ ਕਰਨਗੇ ਤਾਂ ਉਹਨਾਂ ਦਾ ਵੀ ਜਿਹੜਾ ਵਰਸ਼ਨ ਹੈ, ਉਹਨਾਂ ਦਾ ਪੱਖ ਹੈ ਜਿਹੜਾ, ਉਹ ਤੁਹਾਡੇ ਨਾਲ ਸਾਂਝਾ ਜ਼ਰੂਰ ਕੀਤਾ ਜਾਏਗਾ। ਪਰ ਇੱਕ ਗੱਲ, ਅ, ਤੁਸੀਂ ਅਗਰ ਵੀਡੀਓ ਸਾਰੀ ਦੇਖੀ ਹੈ ਤੇ ਆਪਣਾ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ ਵੀ ਇਹ ਚੀਜ਼ ਜਿਹੜੀ ਹੈ ਗਲਤ ਹੈ ਕਿ ਸਹੀ ਹੈ, ਕਿਉਂਕਿ ਬੱਚਿਆਂ ਦੀ ਜਾਨ ਸਭ ਤੋਂ ਕੀਮਤੀ ਹੈ।